ਜੀ ਸਾਰਿਆਂ ਨੂੰ welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹਾਂ ਆਪਾਂ German Steels and combine parts ਵਗੈਰਾ ਹਨਾ, ਜੋ ਵੀ ਮੰਨ ਲਓ ਗੇਅਰ ਤੋਂ ਲੈ ਕੇ ਮੱਕੀ ਵਾਲਾ ਕਟਰ ਆ ਜਿਹੜਾ, ਉਹਦੀਆਂ ਮੋਟਰ ਦੇ ਗੇਅਰ ਹੋ ਗਏ ਜਾਂ ਆਪਣਾ ਬਲੇਡ ਵਗੈਰਾ ਹੋ ਗਿਆ, A to Z ਜਿਹੜੇ ਬਲੇਡ ਆ ਨਾ ਹਾਰਵੈਸਟਿੰਗ ਸਮੇਂ ਆਪਾਂ ਨੂੰ ਲੱਗਦੇ ਆ। ਬਾਕੀ ਜੋ ਵੀ ਹਲ, ਸੁਹਾਗਾ, ਜੋ ਵੀ ਜਿੰਨਾ ਰੂਟਾਵੀਟਰ ਦੀਆਂ ਪੱਤੀਆਂ, ਸਾਰਾ ਵੀਰ ਉਹਨਾਂ ਕੋਲੇ ਸਮਾਨ ਮਿਲਦਾ। ਬਹੁਤ ਵਧੀਆ ਸਮਾਨ ਆ ਜਿਹੜਾ ਹਨਾ ਆਪ ਇਹ ਤਿਆਰ ਕਰਦੇ ਆ। ਚਲੋ ਆਜੋ, ਬਾਕੀ ਤੁਹਾਡੀ ਕਰਾਉਂਦੇ ਆ ਗੱਲਬਾਤ ਵੀਰ ਉਹਨਾਂ ਗੱਲ ਵੀ ਕਿਹੜੀ ਕਿਹੜੀ ਕੁਆਲਿਟੀ ਦਾ ਸਮਾਨ ਆ, ਕਿਹੜੀ ਕਿਹੜੀ ਚੀਜ਼ ਨੂੰ ਹਨਾ ਲੱਗਣ ਵਾਲਾ ਸਮਾਨ ਆ ਇਹਨਾਂ ਕੋਲ ਮਿਲਦਾ। ਬਾਕੀ ਸਪੈਸ਼ਲ ਜਿਵੇਂ ਮੱਕੀ ਵਾਲਾ ਕਟਰ ਹੋ ਗਿਆ ਨਾ, ਮੱਕੀ ਵਾਲਾ ਕਟਰ ਦਾ ਬਲੇਡ ਹੋ ਗਿਆ, ਇਹ ਬਈ ਅੱਜ ਦੇ ਟਾਈਮ 'ਚ ਕਿਸਾਨ ਭਰਾਵਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਇਹਦੇ ਵਿੱਚ। ਬਾਕੀ ਕਰਦੇ ਹਾਂ ਜੀ ਵੀਡੀਓ ਸਟਾਰਟ, ਆਜੋ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਠੀਕ ਠਾਕ?
ਇਹ ਵੀਰ ਜੀ ਆਪਣੇ ਨਾਲ ਸਾਰੀ ਜਾਣਕਾਰੀ ਆਪਾਂ ਨੂੰ ਹਨਾ ਦੇਣਗੇ, ਜੋ ਵੀ ਆਪਣੇ ਕੰਬਾਈਨ ਤੇ ਪਾਰਟ ਵਗੈਰਾ, ਜੋ ਵੀ ਖੇਤੀਬਾੜੀ ਮਸ਼ੀਨਰੀ ਕੋਈ ਵੀ ਆ ਹਨਾ। ਬਾਕੀ ਕਰੀਏ ਵੀਰ ਜੀ ਗੱਲ ਆਪਾਂ ਸ਼ੁਰੂ ਫਿਰ।
ਹਾਂਜੀ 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 ਦੱਸੋ।
ਬਾਕੀ ਜਿਵੇਂ ਗੇਅਰ ਦਾ ਸਮਾਨ ਪਿਆ ਇਹਨਾਂ ਕੋਲੇ ਹਨਾ, ਕਾਊਂਟਰ ਹੋ ਗਈ, ਗਰਾਰੀਆਂ ਹੋ ਗਈਆਂ, ਹੱਬ ਹੋ ਗਈ, ਬਹੁਤ ਤਰ੍ਹਾਂ।
ਹਾਂਜੀ
ਵੀਰੇ ਜਿਵੇਂ ਹੁਣ ਆਪਣੇ ਪਹਿਲਾਂ ਸਾਰੀਆਂ ਕੰਬਾਈਨਾਂ ਨੂੰ ਇੱਕ ਤਰ੍ਹਾਂ ਦਾ ਗੇਅਰ ਆਉਂਦਾ ਹੁੰਦਾ ਤਾ, ਵੀ ਸਮਾਨ ਲੈਣ ਦੇ ਵਿੱਚ ਬਾਜ਼ਾਰੋਂ ਦਿੱਕਤ ਨਹੀਂ ਸੀ ਆਉਂਦੀ ਹੁੰਦੀ।
ਹਾਂਜੀ। ਹੁਣ ਤਾਂ ਜਿੰਨੀਆਂ ਕੰਪਨੀਆਂ ਨੇ ਜੀ, ਉਹਨਾਂ ਨੇ ਆਪਣੀ ਆਪਣੀ ਆਰ ਐਨ ਡੀ ਟੀਮ ਲਾ ਕੇ ਆਪਣੇ ਗੇਅਰ ਤਿਆਰ ਕਰ ਲਏ, ਪਰ ਆਪਣੇ ਕੋਲੇ ਫੇਰ ਵੀ ਬਹੁਤ ਹੱਦ ਤੱਕ ਸਾਰੀਆਂ ਕਮੈਨਾਂ ਦੇ, ਜਿਸ ਤਰ੍ਹਾਂ ਕਰਤਾਰ ਫਾਈਵ ਸਪੀਡ, ਕਰਤਾਰ ਡੀਲਕਸ, ਪ੍ਰੀਤ ਫਾਈਵ ਸਪੀਡ ਹੋ ਗਈ, ਉਸ ਤੋਂ ਬਾਅਦ ਦਸ਼ਮੇਸ਼ ਦੀ ਨਵਾਂ ਮਾਡਲ ਜਿਹੜੀ ਕਮੈਨ ਕੱਢੀ ਹੈ, ਉਹ ਸਾਰਿਆਂ ਦੇ ਗੇਅਰ ਉਪਲਬਧ ਨੇ।
ਜੀ। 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 ਜੀ ਜੀ। ਜੀ।
ਆਪਾਂ ਸਾਰਿਆਂ ਦੇ ਗੇਅਰ ਬਣਾ ਰਹੇ ਹਾਂ ਔਰ ਸਾਰੀ ਹਾਈ ਕੁਆਲਿਟੀ 'ਚ ਬਣਾ ਰਹੇ ਹਾਂ, ਤਿੰਨ ਪੰਜ ਤਿੰਨ 'ਚ।
ਜੀ। ਜੀ।
ਮੇਨ ਗੇਅਰ ਦੇ ਵਿੱਚ ਹੁੰਦਾ ਟੈਂਪਰਿੰਗ ਪ੍ਰੋਸੈਸ।
ਜੀ।
ਆਪਾਂ ਟੈਂਪਰਿੰਗ ਹੈ ਜਿਹੜੀ, ਲੋਕ ਤਾਂ ਪੰਦਰਾਂ ਰੁਪਏ ਦੀ ਵੀ ਕਰਾਉਂਦੇ ਨੇ ਟੈਂਪਰਿੰਗ, ਆਪਾਂ ਛੱਬੀ ਰੁਪਏ ਦੀ ਟੈਂਪਰਿੰਗ ਕਰਾ ਰਹੇ ਹਾਂ, ਉਹ ਕੰਪਨੀਆਂ ਤੋਂ ਜਿਨ੍ਹਾਂ ਤੋਂ ਕੰਪਨੀਆਂ ਦਾ ਮਾਲ ਟੈਂਪਰਿੰਗ ਹੋ ਰਿਹਾ ਹੈ।
ਜੀ। ਜੀ। ਮਤਲਬ ਟੈਂਪਰਿੰਗ ਦਾ ਮਤਲਬ ਜਿਹੜੀ ਹਾਰਡਨੈਸ ਹੁੰਦੀ ਹੈ ਇਹਦੀ।
ਹਾਰਡਨੈਸ ਹੈ ਗੇਅਰ ਦੇ ਵਿੱਚ, ਮੇਨ ਕੁਆਲਿਟੀ ਹੈ ਹਾਰਡਨੈਸ ਦੀ।
ਜੀ। ਜੀ।
ਆਪਾਂ ਹਾਰਡਨੈਸ ਉੱਥੋਂ ਕਰਾ ਰਹੇ ਹਾਂ ਜਿੱਥੋਂ ਕੰਪਨੀਆਂ ਦੀ ਐਚ ਐਮ ਟੀ ਟਰੈਕਟਰ ਦੀ, ਸਵਰਾਜ ਕੰਬਾਈਨ ਦੀ, ਸਵਰਾਜ ਟਰੈਕਟਰ ਦੀ ਟੈਂਪਰਿੰਗ ਹੋ ਰਹੀ ਹੈ ਮੇਨ।
ਜੀ। ਜੀ, ਵੀ ਮੰਨ ਲਓ ਇੰਨਾ ਹਾਰਡ ਤਿਆਰ ਕਰਦੇ ਹੋ ਇਹਨੂੰ ਵੀ ਜਲਦੀ ਜਲਦੀ ਜੇ ਪੈ ਗਿਆ ਤੁਹਾਡਾ ਤਾਂ ਮੈਂ ਜਲਦੀ ਦਿੱਕਤ ਨਾ ਦੇਵੇ।
ਹਾਂ, ਗੇਅਰ ਤਾਂ ਜੋ ਜੋ ਕੁਆਲਿਟੀ ਨਵੀਂ ਸਵਰਾਜ ਕੰਬਾਈਨ ਦੇ ਵਿੱਚ ਗੇਅਰ ਦੀ ਨਿਕਲਣੀ ਹੈ, ਸੇਮ ਕੁਆਲਿਟੀ ਸਾਡੇ ਜਰਮਨ ਸਟੀਲ ਦੇ ਗੇਅਰ ਚੋਂ ਨਿਕਲੂਗੀ।
ਜੀ। ਜੀ।
ਬਾਕੀ ਗੱਲ ਆ ਗਈ ਵੈਰਾਈਟੀ ਦੀ, ਆਪਣੇ ਕੋਲੇ ਜਿਸ ਤਰ੍ਹਾਂ ਮੱਕੀ ਦੇ ਕਟਰ ਦੀਆਂ ਗਰਾਰੀਆਂ ਸਾਰੀਆਂ, ਪ੍ਰੀਤ ਗੇਅਰ ਜਿਹਨੂੰ ਗੇਅਰ ਕਹਿ ਦਿੰਦੇ ਆ, ਮੱਕੀ ਦਾ ਕਟਰ ਜਾਂ, ਹਾਂਜੀ ਹਾਂ, ਜਿਸ ਤਰ੍ਹਾਂ ਮੱਕੀ ਦਾ ਕਟਰ ਹੈ, ਇਹ ਪ੍ਰੀਤ ਟਾਈਪ ਗੇਅਰ ਦੀਆਂ ਗਰਾਰੀਆਂ ਨੇ।
ਜੀ। ਜੀ, ਮੰਨ ਲਓ ਗੇਅਰ ਗੇਅਰ ਕਹਿ ਦਿੰਦੇ ਆਪਾਂ ਜੀ। ਜੀ, ਜਿਵੇਂ ਆਹ ਪਈ ਹੈ ਜੀ ਗਰਾਰੀ। ਜੀ। ਜੀ।
ਇਹ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਮੌਜੂਦ ਨੇ।
ਮੰਨ ਲਓ ਜਿੰਨੇ ਵੀ ਕਟਰ ਬਣਦੇ ਆ ਆਪਣੇ ਇੰਡਸਟਰੀ ਦੇ ਵਿੱਚ, ਸਾਰਿਆਂ ਦਾ ਸਮਾਨ ਉਪਲਬਧ ਆ।
ਹਾਂਜੀ, ਸਾਰਿਆਂ ਦੀਆਂ ਗਰਾਰੀਆਂ ਆਪਣੇ ਕੋਲੇ ਬਣਾਈਆਂ ਜਾਂਦੀਆਂ ਮੱਕੀ ਦੇ ਕਟਰ ਦੀਆਂ।
ਜੀ। ਸਪੈਸ਼ਲ ਮੱਕੀ ਦੇ ਕਟਰ ਦੇ।
ਹਾਂਜੀ ਹਾਂ,
ਇਹ ਇਹ ਚੀਜ਼ਾਂ ਦੇ ਵਿੱਚ ਹੈ ਨਾ ਬਾਈ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਸੀਜ਼ਨ ਦੇ ਵਿੱਚ ਹੈ ਨਾ। ਪਹਿਲਾਂ ਤਾਂ ਇਹ ਚੀਜ਼ਾਂ ਆਪਾਂ ਨੂੰ ਨੇੜੇ ਤੇੜੇ ਜਾਂ ਕਿਤੇ ਮਿਲਦੀਆਂ ਨਹੀਂ। ਬਾਕੀ ਆਪਾਂ ਨਾ ਵੀਰ ਉਹਨਾਂ ਦਾ ਨਾ ਨੰਬਰ ਹੈ ਨਾ, ਕਾਲ ਕਨੈਕਟ ਨੰਬਰ ਦਵਾਂਗੇ, ਜੇ ਕਿਸੇ ਜ਼ਿਮੀਂਦਾਰ ਭਰਾ ਨੂੰ ਆਪਣੇ ਨੂੰ ਜ਼ਰੂਰਤ ਆ ਤਾਂ ਇਹਨਾਂ ਦਾ ਕਨੈਕਟ ਕਰ ਸਕਦੇ ਆ। ਬਾਕੀ ਆ ਤੁਹਾਨੂੰ ਜਿਵੇਂ ਦੱਸ- ਜਿਵੇਂ ਹੁਣ
ਜਿਸ ਤਰ੍ਹਾਂ ਹੁਣ ਆਹ ਦੇਖ ਲਓ, ਪ੍ਰੀਤ ਪੰਜ ਸਪੀਡ ਦੇ ਫੋਰਕ ਨੇ।
ਜੀ।
ਛੇਤੀ ਛੇਤੀ ਤੁਸੀਂ ਕਦੇ ਵੀ ਕੰਬਾਈਨ ਖੁੱਲ੍ਹ ਜਾਂਦੀ ਹੈ, ਜਿਹੜਾ ਪੰਜ ਗੇਅਰਾਂ ਵਾਲੀ ਨਵੀਂ ਪ੍ਰੀਤ ਆ ਰਹੀ ਹੈ, ਛੇਤੀ ਕਿਤੋਂ ਪਾਰਟਸ ਨਹੀਂ ਮਿਲਦਾ।
ਜੀ ਜੀ ਜੀ
ਆਪਣੇ ਕੋਲੇ ਉਹਦਾ ਹਰ ਚੀਜ਼ ਪੂਰਾ, ਚਾਹੇ ਗੇਅਰ ਬੰਨ ਲਓ ਨਵਾਂ।
ਜੀ।
ਆਹ ਕਲੱਚ ਸ਼ਾਫਟ ਦੇਖੋ ਪ੍ਰੀਤ ਪੰਜ ਸਪੀਡ ਦੀ ਦਿਖਾ ਦਿਓ।
ਅੱਛਾ, ਆਹ ਆਪਣੇ ਕਲੱਚ ਸ਼ਾਫਟ ਆ ਜੀ।
ਹਾਂਜੀ ਹਾਂ, ਇਹ ਟੋਟਲੀ ਆਪਣੇ ਕੋਲੇ ਇਨ ਹਾਊਸ ਹੈ, ਹਰ ਪਾਰਟ ਆਪਣੇ ਕੋਲੇ ਉਪਲਬਧ ਹੈ ਅੰਦਰ।
ਜੀ ਜੀ। ਮਤਲਬ ਜਿਹੜੀ ਕੰਪਨੀ ਦਾ ਮਰਜ਼ੀ ਗੇਅਰ ਹੋਵੇ ਆਪਣੇ ਕੋਲ ਉਪਲਬਧ ਆ।
ਹਾਂਜੀ ਹਾਂ, ਉਪਲਬਧ ਹੈ ਜੀ।
ਵਾਹ ਜੀ ਵਾਹ।
ਦ- ਦਸ਼ਮੇਸ਼ ਦੀ ਹੋ ਗਈ ਕਾਊਂਟਰ ਨਵੇਂ ਮਾਡਲ ਦੀ ਸਾਰੀ, ਤੇ ਕਰਤਾਰ ਡੀਲਕਸ ਦਾ ਹਰ ਤਰ੍ਹਾਂ ਦਾ ਗੇਅਰ ਆਪਣੇ ਕੋਲੇ ਉਪਲਬਧ ਹੈ।
ਜੀ ਜੀ। ਇਹ ਜੀ ਜਿਵੇਂ ਆਪਾਂ ਵੀਰੇ ਗੱਲ ਕਰੀਏ, ਜਿਵੇਂ ਹੁਣ ਤਾਂ ਆਪਾਂ ਪੰਜਾਬ ਦੇ ਵਿੱਚ ਆ, ਜਾਂ ਮਸ਼ੀਨਰੀ ਆਪਣੀ ਬਾਹਰ ਜਾਂਦੀ ਆ, ਫਿਰ ਬਾਹਰ ਦੀ
ਹਾਂਜੀ ਹਾਂਜੀ, ਬਾਹਰ ਦੇ ਸਾਡੇ ਨਾਲ ਦੁਕਾਨਦਾਰ ਡੀਲਰ ਜੁੜੇ ਹੋਏ ਨੇ।
ਡੀਲਰ ਹੈਗੇ ਜੀ ਆਪਣੇ?
ਸਾਡੇ ਕੋਲੇ ਪੂਰਾ ਪੰਜਾਬ, ਪੂਰਾ ਹਰਿਆਣੇ ਦੇ ਹਰ ਸ਼ਹਿਰ ਦੇ ਵਿੱਚ ਆਪਣਾ ਡੀਲਰ ਹੈ।
ਜੀ ਜੀ
ਕਿਤੋਂ ਵੀ ਅਗਲਾ ਸਾਡੇ ਨਾਲ ਫੋਨ ਨੰਬਰ 'ਤੇ ਗੱਲ ਕਰ ਲਵੇ, ਅਸੀਂ ਆਪਣਾ ਨੇੜੇ ਦਾ ਡੀਲਰ ਦੱਸ ਦਾਂਗੇ ਵੀ ਜਰਮਨ ਸਟੀਲ ਦਾ ਸਮਾਨ ਇਹਦੇ ਤੋਂ ਮਿਲੂਗਾ।
ਜੀ। ਅੱਛਾ ਅੱਛਾ, ਤੁਸੀਂ ਦੱਸ ਦਿੰਦੇ ਹੋ।
ਹਾਂਜੀ ਹਾਂ, ਜੇ ਕੋਈ ਜ਼ਿਆਦਾ ਅਗਲੇ ਨੂੰ ਨਾ ਕਿਤੋਂ ਡੀਲਰ ਨੇੜੇ ਮਿਲੇ, ਆਪਾਂ ਉਹਨੂੰ ਕੋਰੀਅਰ ਜਾਂ ਫਿਰ ਟਰਾਂਸਪੋਰਟ 'ਤੇ ਵੀ ਕੋਰੀਅਰ ਕਰ ਦਾਂਗੇ।
ਠੀਕ ਹੈ ਜੀ। ਜੀ ਜੀ ਜੀ
ਕੋਈ ਵੀ ਚੀਜ਼ ਚਾਹੀਦੀ ਆਪਾਂ ਕੋਰੀਅਰ ਕਰ ਦਾਂਗੇ।
ਜੀ। ਬਾਕੀ ਜਿਵੇਂ ਨਾ ਆਪਣੇ ਜਿਵੇਂ ਹਨਾ ਕੰਮ ਕੰਬਾਈਨ ਇੰਡਸਟਰੀ ਦੇ ਵਿੱਚ ਗੇਅਰ ਆਪਾਂ ਨਾ ਕਹਿ ਕਹਿ ਦਿੰਦੇ ਜੀ ਕਰਤਾਰ ਨੇ ਟੇਪਰ ਗਰਾਰੀ ਕਰਤੀ ਬਾਈ, ਸਮਾਨ ਨਹੀਂ ਮਿਲਦਾ।
ਹਾਂਜੀ ਹਾਂਜੀ
ਕਈ ਜ਼ਿਮੀਂਦਾਰਾਂ ਹੁਣ ਆਪਾਂ ਵੀ ਕੰਬਾਈਨ ਇੰਡਸਟਰੀ ਦੇ ਵਿੱਚ ਜਾਂਦੇ ਆ ਨਾ, ਤਾਂ ਚਲੋ ਫੋਨ ਤੇ ਚਾਹੇ ਆਪਾਂ ਸਲਾਹ ਦਿੰਦੇ ਆ, ਕੋਈ ਵੀਰ ਸਲਾਹ ਲੈ ਲੈਂਦਾ, ਵੀਰੇ ਪੰਜ ਗੇਅਰਾਂ ਵਾਲੀ ਲਈਏ, ਚਾਰ ਵਾਲੀ ਲਈਏ, ਵੀ ਕੀ ਫਰਕ ਆ ਉਹਦੇ ਵਿੱਚ?
ਹਾਂਜੀ,
ਬਾਈ ਜੀ ਉਹਦੇ ਵਿੱਚ ਫਰਕ ਆ ਜਿਹੜਾ ਇਹ ਗਰਾਰੀ ਦਾ ਫਰਕ ਆ, ਜਿਹੜੀ ਉਹ ਆਪਣਾ ਸਾਦਾ ਗੇਅਰ ਹੁੰਦਾ ਨਾ ਐਲ ਐਕਸ ਮਾਡਲ ਦਾ, ਉਹਦੀ ਗਰਾਰੀ ਸਿੱ- ਦੰਦਾ ਸਿੱਧਾ ਹੁੰਦਾ, ਇਹਦਾ ਥੋੜ੍ਹਾ ਜਿਹਾ ਟੇਪਰ ਆ। ਇਹ ਵੀ ਵੀਰ ਉਹਨਾਂ ਕੋਲੇ ਉਪਲਬਧ ਆ, ਇਹ ਨਹੀਂ ਵੀ ਆਪਾਂ ਨੂੰ ਮਿਲਣਾ ਨਹੀਂ, ਪੰਜਾਬ ਦੇ ਵਿੱਚ ਹੀ ਆਪਣੇ ਨਾ ਸਮਾਨ ਤਿਆਰ ਹੁੰਦਾ ਵੀ ਜੇ ਆਪਣੇ ਜਰਮਨ ਸਟੀਲ ਦੀ ਜਿਹੜੀ।
ਆਪਾਂ ਮੋਹਾਲੀ ਇਹ ਸਾਰਾ ਗੇਅਰ ਮੋਹਾਲੀ ਆਪਣੇ ਆਫਿਸ ਹੈ, ਉੱਥੇ ਆਪਾਂ ਸਾਰਾ ਇਹ ਗੇਅਰ ਨਵੇਂ ਮਾਡਲ ਦੀਆਂ, ਕੀ ਪ੍ਰੀਤ ਦੀਆਂ, ਕਰਤਾਰ ਦੀਆਂ, ਫਾਈਵ ਸਪੀਡ ਦੀਆਂ ਸਾਰੀਆਂ ਉੱਥੇ ਹੀ ਤਿਆਰ ਕਰਦੇ ਹਾਂ।
ਜੀ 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 ਜੀ।
ਇਨ ਹਾਊਸ ਆਪਣਾ ਤਿਆਰ ਹੋ ਰਿਹਾ।
ਜਿਵੇਂ ਵੀਰ ਉਹਨਾਂ ਨੇ ਦੱਸਿਆ ਹਨਾ ਵੀ ਕਾਊਂਟਰ ਆਪਣੇ ਹੱਬ, ਗੇਅਰ ਦੀਆਂ ਗਰਾਰੀਆਂ ਹਨਾ, ਡੈਕਸ਼ਨ, ਆਪਣੇ ਬੈਲ ਹਾਊਸਿੰਗ ਸ਼ਾਫਟ ਹੋ ਗਈ, ਫੋਰਿੰਗਾਂ ਹੋ ਗਈਆਂ ਕਿਸੇ ਵੀ ਗੇਅਰ ਦੀਆਂ ਹਨਾ, ਆਪਣੇ ਕਰਾਉਨ ਹੋ ਗਿਆ ਗੇਅਰ ਵਾਲਾ, ਇਹਨਾਂ ਕੋਲ ਸਾਰਾ ਹੀ ਸਮਾਨ, ਕਲੱਚ ਸ਼ਾਫਟ, ਮੋਟਰ, ਜਿਵੇਂ ਹੁਣ ਮੋਟਰ ਹੁੰਦੀ ਆ ਬਲੇਟ ਵਾਲੀ, ਉਹਦਾ ਸਮਾਨ ਜੀ।
ਅੱਬਾ ਕਟਰਵਾਲ ਦੀ ਮੋਟਰ ਦਾ, ਚਾਹੇ ਕਰਤਾਰ ਦੀ ਹੈ ਚਾਹੇ ਪ੍ਰੀਤ ਦੀ, ਆਪਣੇ ਕੋਲ ਸਾਰਾ ਮਾਲ ਉਪਲਬਧ ਹੈ।
ਬਾਕੀ ਉਹਨਾਂ ਦਾ ਸਮਾਨ ਵੀਰ ਉਹਨਾਂ ਕੋਲ ਨਾ ਸਾਰਾ ਵਧੀਆ ਤਰੀਕੇ ਨਾਲ ਬਣਾਇਆ ਜਾ ਹੋਇਆ। ਬਾਕੀ ਇਹਦੇ ਬਾਅਦ ਵੀਰੇ ਆਪਣੇ ਕੋਲ ਹੋਰ ਕੰਬਾਈਨ ਦਾ ਕੀ ਕੀ ਪਾਰਟ ਉਪਲਬਧ ਆ ਜੀ ਫਿਰ?
ਆਪਣੇ ਕੋਲੇ ਕੰਬਾਈਨ ਦੇ ਵਿੱਚ ਸਾਰਾ ਕਲੱਚ ਦਾ ਪਾਰਟ ਹੈ ਜੀ ਟੋਟਲੀ।
ਜੀ, ਉਹ ਵੀ ਦਿਖਾਈਏ ਜੀ ਮਾੜਾ ਜਿਹਾ।
ਆ ਜਾਓ ਆਪਾਂ ਦਿਖਾ ਦਿੰਦੇ ਹਾਂ ਨਾ। ਜਿਸ ਤਰ੍ਹਾਂ ਆਪਣੇ ਕੋਲੇ ਇਹ ਵੈਟ ਬ੍ਰੇਕ ਦੀਆਂ ਪਲੇਟਾਂ, ਨਵੇਂ ਕਰਤਾਰ ਦੇ ਵਿੱਚ ਤੇਲ ਵਾਲੀਆਂ ਬ੍ਰੇਕਾਂ ਜਿਹਨੂੰ ਕਹਿੰਦੇ ਨੇ, ਉਹਦੀਆਂ ਆਪਣੇ ਕੋਲੇ ਪਲੇਟਾਂ ਸਾਰੀਆਂ ਤਰ੍ਹਾਂ ਦੀਆਂ ਉਪਲਬਧ ਨੇ।
ਜੀ ਜੀ ਜੀ। ਹਾਂਜੀ, ਤੇਲ ਵਾਲੀਆਂ ਬ੍ਰੇਕਾਂ। ਜੀ ਜੀ ਜੀ। ਇਹ ਵੀ ਆਪ ਤਿਆਰ ਕਰਦੇ ਹੋ ਜੀ?
ਹਾਂਜੀ, ਇਹ ਸਾਡੀਆਂ ਇਨ ਹਾਊਸ ਨੇ। ਇਹ ਪ੍ਰੀਤ ਜਿਹੜਾ ਨਵਾਂ ਲਾ ਰਿਹਾ ਤੇਲ ਵਾਲੀ ਬ੍ਰੇਕਾਂ ਦੀਆਂ, ਉਹਦੀਆਂ ਪਲੇਟਾਂ।
ਜੀ ਜੀ। ਆਹ ਉਹਦੇ ਵਿੱਚ ਪ੍ਰੀਤ ਦੀਆਂ ਜੀ ਆ।
ਹਾਂਜੀ ਹਾਂ, ਉਸ ਤੋਂ ਬਿਨਾਂ ਆਪਣੀ ਕਲੱਚ ਪਲੇਟ ਆਈ, ਜਿਸ ਤਰ੍ਹਾਂ ਪੂਰੀ ਹੈਵੀ
ਜੀ ਜੀ ਇਹ ਜਿਹੜੇ ਆਪਣੇ ਗੇਅਰ ਆ ਨਾ, ਹੁਣ ਅੱਜ ਕੱਲ੍ਹ ਨਵੇਂ ਮਾਡਲ ਦੇ ਵਿੱਚ ਆਪਾਂ ਨੂੰ ਤੇਲ 'ਚ ਬ੍ਰੇਕਾਂ ਕਹਿ ਦਿੰਦੇ ਆ ਆਪਾਂ, ਇਹ ਉਹਨਾਂ ਦੇ ਬਾਈ ਲੈਦਰ ਆ ਇਹ। ਇਹ ਵੀ ਵੀਰ ਹੋਣੀ ਆਪ ਨਾ ਤਿਆਰ ਕਰਦੇ ਆ, ਬਹੁਤ ਸੋਹਣੇ ਕਰੇ ਹੋਏ ਆ ਸਫਾਈ ਨਾਲ ਪੂਰਾ ਕੰਮ ਇਹ।
ਆਪਣੇ ਕੋਲੇ ਉਪਲਬਧ ਨੇ।
ਅੱਛਾ, ਇਹ ਕਲੱਚ ਪਲੇਟ ਆ ਗਈ ਜੀ।
ਇਹ ਕਲੱਚ ਇਹ ਕਲੱਚ ਪਲੇਟ ਆਈ। ਤੁਸੀਂ ਆਮ ਕਲੱਚ ਪਲੇਟ ਦੇਖਿਓ, ਚੱਕ ਕੇ ਦੇਖੋ ਇਹਦਾ weight, ਤੁਹਾਨੂੰ ਪਤਾ ਲੱਗੂ ਵੀ ਹਾਂ।
ਬਾਈ ਜੀ, weight ਬਹੁਤ ਹੈ ਇਹਦਾ ਕਲੱਚ ਪਲੇਟ ਦਾ।
<laughs> ਇਹ ਫਿਰ ਐਂ ਹੈ ਜੀ, ਕੁਆਲਿਟੀ ਦਾ ਫਿਰ weight।
ਇਹਨੂੰ ਮਜ਼ਬੂਤੀ ਨਾਲ, ਇਹੋ ਜਿਹੀ ਮਜ਼ਬੂਤੀ ਨਾਲ ਤਿਆਰ ਕਰਦੇ ਹੋ ਸਾਰੀ?
ਹਾਂਜੀ ਹਾਂਜੀ ਹਾਂ, ਜਿਹੜੀ ਕੰਪਨੀਆਂ ਲੱਕ ਹੋ ਗਈ, ਮਹਿੰਗੀਆਂ ਕੰਪਨੀਆਂ ਤਿਆਰ ਕਰਦੀਆਂ, ਉਹ ਕੰਪਨੀ ਦੀ ਤਰ੍ਹਾਂ ਆਪਾਂ ਨੇ ਕਲੱਚ ਪਲੇਟ ਤਿਆਰ ਕੀਤੀ ਹੋਈ ਹੈ।
ਜੀ ਜੀ ਜੀ।
ਜਿਹੜੀ ਆਪਣੀ ਪੱਖੇ ਵਾਲੀ ਇਹ ਪਲੇਟ ਹੈ, ਇਹ ਜਿਵੇਂ ਆਮ ਕੰਬਾਈਨ 'ਚ ਇੱਕ ਸੀਜ਼ਨ ਚੱਲਦੀ ਹੈ, ਇਹ ਤਿੰਨ ਤੋਂ ਚਾਰ ਸੀਜ਼ਨ ਚੱਲੂਗੀ।
Weight ਬਹੁਤ ਹੈ ਇਹਦਾ ਤਾਂ ਜੀ। ਜੀ। ਅੱਛਾ, ਮਤਲਬ ਜਿਹੜੀ ਜਿਹੜੀ ਗੋਲ ਕਲੱਚ ਪਲੇਟ ਤੇ ਇਹਦੀ ਲਾਈਫ ਜ਼ਿਆਦੇ ਆ ਜੀ।
ਇਹ ਲਾਈਫ ਤਿੰਨ ਗੁਣਾ ਹੈ ਇਹਦੀ।
ਇਹ ਗਰਮ ਨਹੀਂ ਨਾ ਹੁੰਦੀ, ਇਹ ਹਵਾ ਬਣਾਉਂਦੀ ਰਹਿੰਦੀ ਆ, ਤਾਂ ਹੀ ਇਹਨੂੰ ਪੱਖਾ ਟਾਈਪ ਕਲੱਚ ਪਲੇਟ ਕਹਿ ਦਿੰਦੇ ਆ ਨਾ ਜੀ।
ਹਾਂਜੀ ਹਾਂ, ਤਾਂ ਹੀ ਇਹਨੂੰ ਫਰ ਵਾਲੀ ਕਲੱਚ ਪਲੇਟ ਕਹਿੰਦੇ ਨੇ।
ਹੋਰ ਇਹ ਤੋਂ ਬਿਨਾਂ ਕਲੱਚ ਤੋਂ ਜੀ?
ਕਲੱਚ ਤੋਂ ਬਿਨਾਂ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਕਮੈਨਾਂ ਦਾ ਰਬੜ ਪਾਰਟ ਹੈ, ਉਹ ਵੀ ਆਪਾਂ ਆਪਣਾ ਆਪ ਬਣਾ ਰਹੇ ਹਾਂ।
ਜੀ, ਰਬੜ ਬੁਸ਼ ਕਹਿ ਦਿੰਦੇ ਜੀ।
ਰਬੜ ਬੁਸ਼, ਰਸ਼ੀਅਨ ਕੱਟ ਬੁਸ਼ ਹੋ ਗਏ, ਪੈਡ ਹੋ ਗਏ ਤੇ ਆ ਨਟ ਬੁਸ਼ ਹੋ ਗਏ ਪ੍ਰੋਂਗ ਵਾਲੇ, ਤੇ ਆ ਸੀ ਕਲਾਸ ਬੁਸ਼ ਹੋ ਗਏ।
ਜੀ, ਪੈਡ ਹੋ ਗਏ ਜੀ। ਜੀ, ਰੋਂਗ ਬੁਸ਼ ਹੋ ਗਏ ਜੀ। ਜੀ।
ਬਾਕੀ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਆਪ ਤਿਆਰ ਕਰਦੇ ਹਾਂ ਜੀ।
ਇਹ ਇਹ ਵੀ ਮਟੀਰੀਅਲ ਵੀਰੇ ਸਾਰਾ ਆਪ ਤਿਆਰ ਕਰਦੇ ਹੋ
ਇਹ ਆਪਣੇ ਅੰਦਰ ਫੈਕਟਰੀ ਲੱਗੀ ਹੈ।
ਬਾਈ?
ਆਪਾਂ ਇਹ ਪਿਓਰ ਦੀ ਰਬੜ ਤੋਂ ਤਿਆਰ ਕਰ ਰਹੇ ਹਾਂ।
ਜੀ
ਜਿਹੜੀ ਦਰਖਤ ਤੋਂ ਪਿਓਰ ਰਬੜ ਉਤਰਦੀ ਹੈ, ਉਹ ਰਬੜ ਤੋਂ ਆਪਾਂ ਤਿਆਰ ਕਰ ਰਹੇ ਹਾਂ।
ਜੀ।
ਜਾਂ ਮਲੇਸ਼ੀਆ 'ਚ ਉਤਰਦੀ ਹੈ ਜਾਂ ਇੰਡੀਆ 'ਚ ਉਤਰਦੀ ਹੈ।
ਇਹਦੀ ਨਾ ਸਭ ਤੋਂ ਬੜੀ ਦਿੱਕਤ ਅੱਜ ਦੇ ਸਮੇਂ ਦੇ ਵਿੱਚ, ਪਤਾ ਨਹੀਂ ਕੀ ਚੱਕਰ ਆ, ਵੀ ਪੰਜਾਹ ਪਰਸੈਂਟ ਕੰਬਾਈਨਾਂ ਦੇ ਵਿੱਚ ਹਨਾ ਰਬੜਾਂ ਖਾਣ ਦੀ ਜਿਹੜੀ ਕੰਪਲੇਂਟ ਹੁੰਦੀ ਆ। ਇਹ ਮੇਰੇ ਵੀਰ ਕੰਬਾਈਨਾਂ ਵਾਲੇ ਜਿਹੜੇ ਦੇਖਦੇ ਆ ਵੀਡੀਓ ਹਨਾ, ਇਹਦੇ ਵੀਰੇ ਜਿਹੜੀ ਵੀ ਬਣਾਵਟ 'ਚ ਫਰਕ ਪੈ ਜਾਂਦਾ ਕੋਈ ਜਾਂ ਵੀ?
ਨਹੀਂ ਨਹੀਂ, ਉਹ ਇਹਦੀ ਰਬੜ ਦਾ ਫਰਕ ਹੁੰਦਾ ਜੀ। ਉਹ ਲਾਉਂਦੇ ਆ ਸੈਕਿੰਡ ਦੀ ਰਬੜ, ਜਿਹਦੇ ਤੋਂ ਮਤਲਬ ਰਬੜ ਰਬੜ ਤੋਂ ਕੋਈ ਸਮਾਨ ਬਣ ਰਿਹਾ, ਉਹਦੀ ਜਿਹੜੀ ਜੂਠ ਬਚ ਗਈ, ਉਹਦੇ ਤੋਂ ਇਹ ਪਾਰਟ ਬਣਾ ਦਿੰਦੇ ਨੇ।
ਅੱਛਾ ਜੀ, ਵੀ ਮਤਲਬ ਪੁਰਾਣੀ ਰਬੜ। ਹਾਂਜੀ। ਅੱਛਾ ਜੀ।
ਆਪਾਂ ਇਹ ਬਿਲਕੁਲ ਜਿਹੜੀ ਦਰਖਤ ਤੋਂ ਨਵੀਂ ਰਬੜ ਉਤਰਦੀ ਹੈ, ਉਹਦੇ ਤੋਂ ਸਮਾਨ ਤਿਆਰ ਕਰਦੇ ਹਾਂ।
ਲਓ ਜੀ ਬਾਈ, ਤੁਹਾਨੂੰ ਰਬੜਾਂ ਵਾਲੀ ਹੈ ਨਾ ਸ਼ਾਪ ਵੀ ਜਰਮਨ ਸਟੀਲ ਤੇ ਤੁਹਾਨੂੰ ਰਬੜ ਵੀ ਇਹੋ ਜਿਹੀ ਮਿਲੂਗੀ ਵੀ ਪਾ ਕੇ ਕਈ ਕਈ ਸੀਜ਼ਨ ਹੁਣ ਤੁਹਾਨੂੰ ਹਨਾ ਵੀ ਰਬੜ ਨਹੀਂ ਦੇਖਣੀ ਪਊਗੀ। ਕਈ ਵੀਰਾਂ ਦੇ ਨਾ ਇਹ ਬਹੁਤ ਸੀਜ਼ਨ ਦੇ ਵਿੱਚ ਪਰੇਸ਼ਾਨ ਹੁੰਦੇ ਆ ਵੀ ਯਾਰ ਰਬੜ ਸਾਡੀ ਖਰਾਬ ਹੋ ਗਈ ਹਨਾ, ਚੱਲੀ ਨੇ ਇੱਕ ਸੀਜ਼ਨ ਬਾਅਦ ਮਸ਼ੀਨ ਦੇ ਵਿੱਚ ਫਾਲਟ ਪਾਉਣ ਲੱਗ ਜਾਂਦੇ ਆ। ਬਹੁਤ ਚੱਕ ਇਹ ਛੋਟੀ ਚੀਜ਼ ਨੇ ਬਹੁਤ ਆਪਣੇ ਜ਼ਿਮੀਂਦਾਰ ਭਰਾ ਚੱਕਰਾਂ 'ਚ ਪਾਏ ਹੋਣੇ ਵੀਰੇ।
ਚੀਜ਼ ਛੋਟੀ ਹੈ, ਖੜਤ ਵੱਡੀ ਹੈ।
ਕੰਬਾਈਨਾਂ ਦਾ ਅੱਗੇ ਤੋਂ ਅੱਗੇ ਵਾਧਾ ਵਧਣ ਲੱਗ ਜਾਂਦਾ ਵੀ ਪਤਾ ਨਹੀਂ ਸਾਡੀ ਮਸ਼ੀਨਰੀ 'ਚ ਨੁਕਸ ਆ, ਹੁੰਦੀ ਰਬੜ ਮਾੜੀ ਆ।
ਹਾਂ ਜੀ, ਸਹੀ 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 ਗੱਲ। ਇਸੇ ਤਰ੍ਹਾਂ ਹੁਣ ਹਾਈਡ੍ਰੋਲਿਕ ਦੀਆਂ ਪਾਈਪਾਂ ਨੇ ਆਪਣੇ ਕੋਲੇ, ਤਿੰਨ ਇੰਚ ਤੱਕ ਦਾ ਵੱਡਾ ਪਾਈਪ ਆਪਾਂ ਬਣਾਉਂਦੇ ਹਾਂ।
ਅੱਛਾ, ਹਾਈਡ੍ਰੋਲਿਕ ਪਾਈਪਾਂ ਵੀ ਹੁੰਦੀਆਂ ਆਪਣੇ ਕੋਲੇ? ਜੀ
ਕਿਸੇ ਵੀ ਤਰ੍ਹਾਂ ਬੇਲਰ ਦੀ ਹਾਈਡ੍ਰੋਲਿਕ ਪਾਈਪ ਹੈ, ਕਿਸੇ ਵੀ ਤਰ੍ਹਾਂ ਕਮੈਨ ਦੀ ਹੈ, ਕੋਈ ਵੀ ਕਿਸੇ ਵੀ ਮਸ਼ੀਨਰੀ ਦੀ ਹਾਈਡ੍ਰੋਲਿਕ ਪਾਈਪ ਆਪਣੇ ਕੋਲ ਅੰਦਰ ਤਿਆਰ ਹੁੰਦੀ ਹੈ।
ਜੀ ਜੀ। ਵੀ ਮੰਨ ਲਓ ਕੋਈ ਵੀ ਆਰਡਰ ਦੇ ਦਿਓ ਬਸ।
ਆਹ ਤੁਸੀਂ ਦੇਖ ਸਕ ਆਹ ਤੁਸੀਂ ਦੇਖ ਸਕਦੇ ਹੋ, ਦੋ ਇੰਚੀ ਤੱਕ ਦੀ ਮੋਟੀ ਤੋਂ ਮੋਟੀ, ਪਤਲੀ ਤੋਂ ਪਤਲੀ, ਪੂਰੀ ਹਾਈ ਕੰਸਾਈਲਡ ਆਪਾਂ ਆਰ ਟੂ ਦੀ ਪਾਈਪ ਲਾ ਕੇ, ਜਿਹਦੇ 'ਚ ਬਾਰਾਂ ਤਾਰਾਂ ਹੁੰਦੀਆਂ ਨੇ।
ਜੀ ਜੀ ਜੀ। ਇਹਦੇ ਵਿੱਚ ਜੀ ਜਾਲੀ ਜਿਹੜੀ ਹੁੰਦੀ ਉੱਪਰ
ਹਾਂਜੀ, ਤੇ ਪੂਰੀ ਆਪਣੀ ਗਰੰਟੀ ਹੈ, ਕਿਤੋਂ ਵੀ ਪਾਈਪ ਫਟ ਜੇ, ਪਾਈਪ ਚੇਂਜ ਹੈ।
ਜੀ। ਕਿੰਨੇ ਚਿਰ ਦੀ ਗਾਰੰਟੀ ਹੈ ਜੀ?
ਜਿੰਨੀ ਦੇਰ ਚੱਲੂਗੀ ਪਾਈਪ ਚੱਲੂਗੀ, ਇੱਥੋਂ ਭਾਵੇਂ ਲੀਕ ਹੋ ਸਕਦੀ ਹੈ, ਪਾਈਪ ਫਟੂਗੀ ਨਹੀਂ ਇੰਨੀ।
ਅੱਛਾ ਜੀ, ਜਿੰਨਾ ਦੇਰ ਪਾਈਪ ਚੱਲੂ ਵੀ ਮਤਲਬ ਆ ਇੱਥੇ ਤੇ ਲੀਕ ਜੁਆਇੰਟਾਂ ਕੋਲ ਤੇ ਲੀਕ ਹੋ ਜੀ।
ਇਹ ਮੰਨ ਲਓ ਜੋੜ ਚੋਂ ਕਈ ਵਾਰ ਮੰਨ ਲਓ ਲੀਕ ਹੋ ਸਕਦੀ ਹੈ, ਮਿਸਟੇਕ ਹੋ ਸਕਦੀ ਹੈ ਖੁਦਾ ਨਾ ਖਾਸਤਾ, ਪਰ ਪਾਈਪ ਜੇ ਫਟ ਗਈ ਤਾਂ ਆਪਣੀ ਪੂਰੀ ਗਰੰਟੀ ਆ ਉਹਦੀ, ਜਿੰਨੀ ਦੇਰ ਚੱਲੂਗੀ,
ਹਾਂਜੀ ਹਾਂਜੀ ਜੀ ਜੀ ਬਾਈ, ਜਰਮਨ ਸਟੀਲ ਦੀ ਗਾਰੰਟੀ ਆ ਪਾਈਪ ਦੀ, ਇੱਥੇ ਤੇ ਲੀਕ ਹੋ ਜਾਵੇ ਉਹ ਗੱਲ ਵੱਖਰੀ ਆ ਇੱਧਰ ਤੋਂ, ਪਰ ਜੇ ਪਾਈਪ ਤੁਹਾਡੀ ਇੱਥੇ ਤੇ ਫਟ ਜਾਵੇ ਤਾਂ ਕਹਿੰਦੇ ਅਸੀਂ ਪਾਈਪ
ਜਦ ਤੱਕ ਪਾਈਪ ਚੱਲੂਗੀ ਉਦੋਂ ਤੱਕ ਦੀ ਗਰੰਟੀ ਹੈ।
ਵਾਹ ਸਹੀ। ਸਾਰੇ ਪਾਈਪਾਂ ਦੀ ਉਹ ਇੱਕ ਨੇ ਜੀ।
ਹਾਂਜੀ, ਸਾਰਿਆਂ ਪਾਈਪਾਂ ਦੀ ਇੱਦਾਂ ਦੀ ਉਹ ਗਰੰਟੀ ਹੈ।
ਬਾਕੀ ਇਹ ਵੀਰੋਂ ਨੇ ਜਿਵੇਂ ਐਂਡ ਵਗੈਰਾ ਹੋ ਗਿਆ ਨਾ ਆਪਣੇ, ਆ ਟਾਇਰ ਐਂਡ ਹੋ ਗਿਆ
ਇਹ ਟਾਇਰ ਐਂਡ ਹੈ ਜੀ। ਇਹ ਜਿਸ ਤਰ੍ਹਾਂ ਆਪਣਾ ਇਹ ਆਪਣਾ ਐਜ਼ ਪਰ ਕਾਰ ਡਰਾਇੰਗ ਬਣਾਇਆ ਹੋਇਆ, ਜਿੱਦਾਂ ਆਪਣੇ ਆਮ ਟਾਇਰਾਂ ਐਂਡ ਤੁਸੀਂ ਬਹੁਤ ਦੇਖੇ ਹੋਣਗੇ, ਉਹਦੀ ਆਹ ਫੋਰਜਿੰਗ ਮੋਟੀ ਹੁੰਦੀ ਹੈ।
ਜੀ। ਜੀ ਜੀ ਹਾਂਜੀ
ਆਪਣੀ ਇਹਦੀ ਫੋਰਜਿੰਗ ਮੋਟੀ ਕਰਨ ਦੀ ਲੋੜ ਨਹੀਂ, ਇਹਦੇ ਅੰਦਰ ਕਾਰ ਦੇ ਵਾਂਗ ਆਪਣੇ ਐਸਬੈਸਟੋਸ ਦੀਆਂ ਸੀਲਾਂ ਦੇ ਬੁਸ਼ ਲਾ ਰੱਖੇ ਨੇ।
ਜੀ
ਜਿਹੜਾ ਆਮ ਐਂਡ ਹੁੰਦਾ ਉਹਦੇ 'ਚ ਦੇਗੀ ਸੀਲਾਂ ਹੁੰਦੀਆਂ, ਦੇਗ ਇੱਕ ਦੂਜੇ ਨਾਲ ਘਸ ਕੇ ਸਾਈਜ਼ ਆਊਟ ਹੋ ਜਾਂਦਾ, ਐਂਡ ਢਿੱਲਾ ਹੋ ਜਾਂਦਾ।
ਜੀ ਜੀ। ਇਹ ਦੇਖਣ ਨੂੰ ਵੀ ਫਰਕ ਲੱਗਦਾ ਜੀ ਐਂਡ ਦਾ, ਥੋੜੀ ਜਿਹੀ ਇੱਧਰ ਮਟਾਈ ਥੋੜੀ ਜ਼ਿਆਦੇ ਆ
ਹਾਂਜੀ ਹਾਂ ਹਾਂ। ਇਹ ਕੀ ਹੈ ਨਾ, ਆਪਾਂ ਨੇ ਇਹਦੇ 'ਚ ਨਿੱਪਲ ਵੈਸੇ ਲੋੜ ਨਹੀਂ, ਫਿਰ ਵੀ ਆਪਾਂ ਨੇ ਗਰੀਸ ਕਰਨ ਲਈ ਇਹਨੂੰ ਨਿੱਪਰ ਲਾ ਦਿੱਤਾ ਗਿਆ।
ਜੀ। ਜੀ ਠੀਕ ਹੈ, ਇਹ ਹੋ ਗਿਆ ਜੀ ਐਂਡ ਆਪਣੇ ਜਿਹੜਾ ਹਨਾ। ਉਹ ਤੋਂ ਬਾਅਦ ਟੈਨਾਂ ਵੀ ਵੀਰੇ ਫਿਰ ਕੰਬਾਈਨਾਂ ਦੀਆਂ ਟੈਨਾਂ,
ਟੈਨਾ ਇਹ ਆਪਣੇ ਕੋਲ ਇਹ ਬੇਲਰ ਦਾ ਪਾਰਟਸ ਆ ਗਿਆ ਜੀ।
ਇਹ ਕੰਬਾਈਨ ਦੀਆਂ ਟੈਨਾਂ ਵੀ ਤਿਆਰ ਕਰ ਦਿੰਦੇ ਹੋ
ਕਮੈਨ ਦੀਆਂ ਟੈਨਾਂ ਵੀ ਸਾਰੇ ਸਾਈਜ਼ ਮਿਲਣਗੇ ਆਪਣੇ ਕੋਲ, ਰੀਪਰ ਦੀਆਂ, ਕਮੈਨ ਦੀਆਂ, ਬੇਲਰ ਦੀਆਂ, ਹਰ ਤਰ੍ਹਾਂ ਦੇ ਇਹ ਟੈਨ ਸਪਰਿੰਗ ਆਪਣੇ ਕੋਲ ਅਵੇਲੇਬਲ ਨੇ ਸਾਰੇ ਹੀ, ਸਾਰੇ ਆਪਣੇ ਕੋਲੇ ਮਿਲਣਗੇ ਜੀ।
ਜੀ? ਜੀ ਮੰਨ ਲਓ ਸਾਰੀਆਂ ਜਿੰਨੀ ਵੀ ਜਿੱਥੇ ਲੱਗਦੀ ਆ ਟੈਨ ਸਾਰੀ ਤੁਹਾਡੇ ਕੋਲ ਲੱਭਦਾ। ਠੀਕ ਹੈ ਜੀ। ਇਹ ਇਹ ਕਾਹਦੀ ਹੈ ਜੀ ਏਡੀ ਵੱਡੀ ਟੈਨ ਬੜੀ
ਇਹ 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 ਆਪਣੀ ਬੇਲਰ ਹੁਣ ਨਵਾਂ ਚੱਲ ਪਈ ਮਸ਼ੀਨ ਰੈਕ, ਜਿਹੜੀ ਨਵੀਂ ਮਸ਼ੀਨਰੀ ਚੱਲ ਪਈ ਤੂੜੀ, ਜਿਵੇਂ ਵੀ ਆਪਣਾ ਪਰਾਲੀ ਨੂੰ ਨਾ ਸਾੜਿਆ ਜਾਵੇ, ਉਹਦੇ ਲਈ ਨਵੀਂ ਮਸ਼ੀਨਰੀ ਆਈ ਹੈ।
ਰੈਂਕ ਜੀ? ਹਾਂਜੀ ਹਾਂਜੀ ਹਾਂਜੀ
ਜਿਵੇਂ ਰੈ ਇਹਦਾ ਆਪਣੇ ਕੋਲੇ ਬਹੁਤ ਪਾਰਟਸ ਮਿਲਦਾ, ਜਿਸ ਤਰ੍ਹਾਂ ਇਹਨਾਂ ਦੇ ਕਰਾਊਨ ਪਿਨੀਅਨ ਨੇ ਗੇਅਰ ਦੇ, ਉਦੋਂ ਬਾਅਦ ਇਹਦੀਆਂ ਟੈਨਾਂ ਹੋ ਗਈਆਂ, ਹੋਰ ਵੀ ਇਹਨਾਂ ਦੇ ਕਰੈਂਕਾਂ ਹੋ ਗਈਆਂ, ਜਾਂ ਸਮਾਨ ਆਪਣੇ ਕੋਲੇ ਉਪਲਬਧ ਹੈ ਸਾਰਾ।
ਜੀ ਜੀ। ਮੰਨ ਲਓ ਬੇਲਰ the A to Z ਸਮਾਨ ਤੁਹਾਡੇ ਕੋਲ ਹੁੰਦਾ। ਲਓ ਜੀ ਬਾਈ, ਲੇਟੈਸਟ ਨਾ ਜਿਹਨੂੰ ਆਪਾਂ ਕਹਿ ਦਈਏ ਵੀ ਲੇਟੈਸਟ ਮਸ਼ੀਨਰੀ ਹੈ ਇਹ, ਉਹਦੇ ਵੀ ਸਮਾਨ ਵੀਰ ਉਹਨਾਂ ਨੇ ਹਨਾ। ਜੇ ਮੇਰਾ ਬੇਲਰ ਭਰਾ, ਬੇਲਰ ਵਾਲਾ ਭਰਾ ਹੈ ਕੋਈ ਜ਼ਿਮੀਂਦਾਰ ਆ, ਉਹ ਵੀ ਆਪਾਂ ਇਹਨਾਂ ਕੋਲ ਕਨੈਕਟ ਇਹਨਾਂ ਦਾ ਕਰ ਸਕਦਾ। ਅੱਛਾ ਜੀ, ਹੋਰ ਇਹ ਤੋਂ ਇਲਾਵਾ ਕੀ ਕੀ ਤਿਆਰ ਕਰਦੇ ਹੋ ਜੀ?
ਉਸ ਤੋਂ ਬਿਨਾਂ ਆਪਣੇ ਕੋਲੇ ਰੂਟਾਵੇਟਰ ਦੀ ਸਾਰੀ ਆਈਟਮ ਹੈ। ਰੂਟਾਵੇਟਰ ਦਾ ਗੇਅਰ ਹੋ ਗਿਆ, ਉਹਦੀਆਂ ਗਰਾਰੀਆਂ ਹੋ ਗਈਆਂ, ਉਹ ਆਪਣੀ ਸਾਰੀ ਤਿੰਨ ਪੰਜ ਤਿੰਨ ਦੇ ਵਿੱਚ ਤਿਆਰ ਕਰਦੇ ਹਾਂ।
ਅੱਛਾ ਜੀ, ਅੱਛਾ ਜੀ ਜੀ। ਦਿਖਾਈਏ ਆਪਾਂ ਕਰਾ ਉਹ ਪੱਤੀਆਂ ਰੋਟਾਵੇਟਰ ਦੀਆਂ ਜੀ।
ਮਤਲਬ ਕਿ ਹਾਂ ਹਾਂ, ਇਹ ਪਹਿਲਾਂ ਗਰਾਰੀ ਦਿਖਾ ਦਿੰਦੇ ਹਾਂ ਤੁਹਾਨੂੰ ਰੂਟਾਵੇਟਰ ਦੀ।
ਹਾਂਜੀ
ਜਿਸ ਤਰ੍ਹਾਂ ਕਿ ਰੂਟਾਵੇਟਰ ਦੀ ਆਹ ਗਰਾਰੀਆਂ ਨੇ, ਇਹ ਪੂਰੀਆਂ ਆਪਾਂ ਤਿੰਨ ਪੰਜ ਤਿੰਨ ਦੇ ਵਿੱਚ ਕਰਦੇ ਹਾਂ।
ਜੀ।
ਮਲਟੀ ਸਪੀਡ ਦੀ ਗਰਾਰੀ ਹੈ, ਜਿਹਨੂੰ ਕਹਿ ਦਿੰਦੇ ਨੇ ਵੀ ਚੱਕਰ ਘਟਾਉਣੇ ਵਧਾਉਣੇ ਨੇ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸੁਪਰ ਸੀਡਰ ਪਾ ਲਿਆ ਵੀ ਹੁਣ ਆਹ ਗਰਾਰੀ ਨਹੀਂ, ਚੱਕਰ ਨਹੀਂ ਮਿਲੇ।
ਹਾਂਜੀ ਹਾਂਜੀ, ਮੇਨ ਗਰਾਰੀ ਪੀਟੀਓ ਵਾਲੀ। ਹਾਂਜੀ ਹਾਂਜੀ, ਵੀ ਟਰੈਕਟਰ ਦੇ ਚੱਕਰ ਨਹੀਂ ਮਿਲੇ ਜੀ।
ਆਪਣੇ ਕੋਲੇ ਸਾਰੇ ਤਰ੍ਹਾਂ ਦੇ ਚੱਕਰ ਘਟਾਉਣ ਵਧਾਉਣ ਵਾਲੀਆਂ ਰੂਟਾਵੇਟਰ ਦੀ ਹਰ ਤਰ੍ਹਾਂ ਦੀ ਗਰਾਰੀ ਤਿੰਨ ਪੰਜ ਤਿੰਨ ਬਹੁਤ ਵੱਡੀ ਵਧੀਆ ਮਟੀਰੀਅਲ 'ਚ ਵਧੀਆ ਟੈਂਪਰਿੰਗ ਕਰਕੇ ਮੌਜੂਦ ਹੈ।
ਜੀ। ਮੰਨ ਲਓ ਰੂਟਾਵੇਟਰ, ਸੁਪਰ ਸੀਟਰ, ਉਹਨਾਂ ਦਾ ਗੇਅਰ ਸਾਰਾ ਸਮਾਨ ਆਪਣੇ ਕੋਲ ਹੈ ਜੀ।
ਹਰ ਤਰ੍ਹਾਂ ਦੇ ਸਾਰਾ ਆਪਣੇ ਕੋਲੇ ਗੇਅਰ ਦਾ ਸਮਾਨ ਉਹਨਾਂ ਦਾ ਉਪਲਬਧ ਹੈ। ਹੁਣ ਇਹ ਹਾਂ, ਇਹ ਆਪਣਾ ਰੀਪਰ ਦੀਆਂ ਜੀ, ਰੀਪਰ ਦੀ ਫਿੰਗਰ ਆਪਣੀ ਜਰਮਨ ਸਟੀਲ ਦੀ, ਇਹ ਆਪੇ ਤਿਆਰ ਕਰਦੇ ਜੀ।
ਬਾਕੀ ਇਹ ਫਿੰਗਰਾਂ ਆ ਗਈਆਂ ਜੀ। ਜੀ ਜੀ ਜੀ। ਇਹ ਵੀ ਆਪੇ ਤਿਆਰ ਕਰਦੇ ਹੋ ਜੀ?
ਇਹ ਈ ਐਨ ਏਟ ਡੀ ਦੀ ਹੈ। ਇਹ ਇੰਡਕਸ਼ਨ ਟੈਂਪਰ ਹੈ।
ਜੀ ਜੀ ਜੀ
ਆਮ ਲੋਕ ਭੱਠੀ ਟੈਂਪਰ ਕਰੀ ਜਾਂਦੇ ਨੇ, ਆਪਾਂ ਇੰਡਕਸ਼ਨ ਟੈਂਪਰ ਕਰਦੇ ਹਾਂ।
ਜੀ।
ਜਿਵੇਂ ਕਿ ਕਲਾਸ ਕਮੈਨ ਜੌਂਡੀਅਰ, ਉਹ ਇੰਡਕਸ਼ਨ ਟੈਂਪਰ ਹੀ ਉਹਨੂੰ ਐਲੀਜੀਬਲ ਮੰਨਦੇ ਨੇ।
ਹਾਂਜੀ ਜੀ।
ਖੇਤ 'ਚ ਚੱਲਣ ਨੂੰ।
ਬਾਕੀ ਜੀ।
ਆਪਾਂ ਇਹਨੂੰ ਇੰਡਕਸ਼ਨ ਟੈਂਪਰ ਕਰਦੇ ਹਾਂ, ਪੂਰੀ ਹੈਵੀ ਆ ਆਪਣੀ। ਬਾਕੀ ਆ ਸਟਿੱਪ ਪੱਤੀ ਹੈ ਜੀ, ਇਹ ਦੇਖੋ ਪੂਰੀ ਫੁੱਲ ਗ੍ਰੈਂਡ ਹੈ।
ਇਹ ਇਹ ਆ ਗਈ ਜੀ ਆਪਣੀ ਸਟੈਪ ਪੱਤੀ। ਇਹ ਤਾਂ ਬਾਈ ਦੇਖਣ ਨੂੰ ਡਿਜ਼ਾਈਨ ਬਹੁਤ ਸੋਹਣਾ, ਦੇਖਣ ਨੂੰ ਬਹੁਤ ਖੂਬਸੂਰਤ ਲੱਗਦੀ ਹੈ
ਇਹ ਗ੍ਰੈਂਡ ਹੈ ਜੀ, ਇਹ ਪੂਰੀ ਇਹ ਗ੍ਰੈਂਡ ਕੀਤੀ ਹੋਈ ਹੈ ਪੂਰੀ।
ਜੀ।
ਇਹ ਤਾਂ ਹੀ ਇਹ ਅੱਖ ਦੇ ਝਮੱਕੇ ਨਾਲ ਅਠਾਈ ਦੀ ਅਠਾਈ ਪਾ ਕੇ ਇੰਨਾ ਮਾਰੇ ਤੇ ਉੱਧਰ ਗਿਰੂਗੀ ਜਾ ਕੇ।
ਜੀ ਜੀ।
ਇੰਨੀ ਇਹਦੀ ਐਕੂਰੇਸੀ, ਇੰਨੀ ਇਹਦੀ ਮਤਲਬ ਕਿ ਅਸੀਂ ਨੇ ਫਿਨਿਸ਼ਿੰਗ ਕਰ ਰੱਖੀ ਹੈ,
ਵੀ ਵੀ ਚੱਲਣ ਦੇ ਵਿੱਚ ਵੀ ਫਿਨਿਸ਼ਿੰਗ ਐ ਪੂਰੀ ਉਹਦੇ ਨਾਲ ਚੱਲਦੀ ਆ ਜੀ।
ਪੂਰੀ ਮੁਲਾਇਮ ਮਲਾਈ ਵਾਂਗ ਚੱਲੂਗੀ। ਤੀਹ ਤੀਹ ਕਾਰਬਨ ਦੀ ਪੱਤੀ ਹੈ, ਘਸੂਗੀ ਨਹੀਂ।
ਠੀਕ ਹੈ ਜੀ।
ਜਿਸ ਤਰ੍ਹਾਂ ਫਿੰਗਰ ਦੇ ਨਾਲ ਰਗੜ ਰਗੜ ਕੇ ਪੱਤੀ ਘਸ ਜਾਂਦੀ ਹੈ, ਇਹ ਘਸੂਗੀ ਨਹੀਂ।
ਹਾਂਜੀ, ਫਿ ਜ਼ਿਆਦਾ ਫਿੰਗਰ ਘਸ ਜਾਂਦੀ ਜਾਂ ਪੱਤੀ ਘਸ ਜਾਂਦੀ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਉਹਦੇ ਬਾਅਦ ਆ ਗਏ ਬਲੇਡ ਆਪਣੇ, ਇਹ ਆ ਗਏ ਸਟਿੱਪ ਵਾਲੇ ਬਲੇਡ ਆ ਗਏ ਆਪਣੇ, ਹਨਾ ਜੀ।
ਹਾਂਜੀ। ਇਹ 'ਚ ਰੀਪਰ ਦੇ ਆ ਗਏ, ਕਮੈਨ ਦੇ ਆ ਗਏ, ਟਿੱਪ ਵਾਲੇ ਆ ਗਏ। ਇਹ ਇਹ ਵੀ ਆਪਾਂ ਹਾਈ ਕਾਰਬਨ ਤੋਂ ਤਿਆਰ ਕਰਦੇ ਹਾਂ, ਜਿਵੇਂ ਕਿ ਸ਼ਾਰਪ ਆ।
ਜੀ।
ਤੁਸੀਂ ਗ੍ਰਾਫ ਦੇਖੋ, ਤੁਸੀਂ ਪੁੱਠਾ ਕਰਕੇ ਬਲੇਡ ਦੇਖੋ, ਆਪਾਂ ਨੂੰ ਲੱਗੂਗਾ ਸ਼ਾਰਪ ਦਾ ਪੀਸ ਹੈ,
ਹਾਂ, ਬਾਕੀ ਸਹੀ ਗੱਲ ਆ। ਹਾਂ, ਪੁੱਠਾ ਉਹੀ ਭੁਲੇਖਾ ਪਾਉਂਦਾ ਜੀ, ਵਾਕਈ ਸ਼ਾਰਪ ਦਾ ਭੁਲੇਖਾ ਪਾਉਂਦਾ।
ਠੀਕ ਹੈ ਨਾ।
ਇੱਧਰ ਆਏ ਦੇ ਪਤਾ ਲੱਗਦਾ ਵੀ ਇਹ ਜੀ।
ਇਹ ਜਰਮਨ ਸਟੀਲ ਦਾ, ਇਸ ਕਰਕੇ
ਬਲੇਡ ਵੀਰੇ ਸਾਰੇ ਹੀ ਬਲੇਡ ਆਪਣੇ ਕੋਲ ਜੋ ਵੀ
ਆਪਣੇ ਕੋਲੇ ਚੌਦਾਂ ਪੰਦਰਾਂ ਤਰ੍ਹਾਂ ਦੇ ਸਾਈਜ਼ ਨੇ।
ਜੀ
ਜਿੰਨੇ ਵੀ ਥ੍ਰੈਸ਼ਰ ਬਣਦੇ ਨੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਰਾਜਸਥਾਨ 'ਚ, ਸਾਰਿਆਂ ਦੇ ਆਪਣੇ ਕੋਲੇ ਸਾਈਜ਼ ਨੇ।
ਜੀ ਹਾਂਜੀ ਜੀ
ਜਿੱਦਾਂ ਆਹ ਰਾਜਸਥਾਨ ਦਾ ਸਾਈਜ਼ ਹੈ, ਚਾਰ ਐਮ ਐਮ ਪੰਜ ਇੰਚੀ ਥ੍ਰੈਸ਼ਰ ਵਾਲਾ, ਆਹ ਚਾਰ ਐਮ ਐਮ ਚਾਰ ਇੰਚੀ।
ਜੀ, ਥ੍ਰੈਸ਼ਰ ਵਾਲਾ ਜੀ ਜੀ
ਆਹ ਵੀ ਆਪਣਾ ਥ੍ਰੈਸ਼ਰ ਲੱਗਦਾ ਐਮ ਪੀ ਦੇ ਵਿੱਚ, ਇਹਨੂੰ ਸੰਬਲ ਕਹਿ ਦਿੰਦੇ ਨੇ, ਕੁਲਫੀ ਜਿਹਨੂੰ ਪੰਜਾਬੀ 'ਚ ਕੁਲਫੀ ਬਲੇਡ ਕਹਿ ਦਿੰਦੇ।
ਜੀ। ਠੀਕ ਹੈ, ਠੀਕ ਠੀਕ ਹੈ ਜੀ। ਕੁਲਫੀ ਟਾਈਪ ਬਲੇਡ।
ਸਾਰੇ ਆਪਣੇ ਕੋਲੇ ਸਾਰੇ ਸਾਈਜ਼ ਉਪਲਬਧ ਨੇ। ਇਹ ਪੁੰਨੀ ਵਾਲਿਆਂ ਦਾ ਥ੍ਰੈਸ਼ਰ ਹੈ, ਪੁੰਨੀ ਦਾ ਵੀ ਬਲੇਡ ਆਪਣੇ ਕੋਲੇ ਅਵੇਲੇਬਲ ਹੈ।
ਬਾਕੀ ਜੀ ਜੀ। ਬਾਕੀ ਉਹਦੇ ਬਾਅਦ ਆ ਗਿਆ ਆਪਣਾ ਮੱਕੀ ਵਾਲਾ ਕਟਰ ਦਾ ਬਲੇਡ। ਇਹਦੀ ਬਾਈ ਸਭ ਤੋਂ ਜ਼ਿਆਦਾ ਹੈ ਨਾ, ਜੋ ਵੀ ਬਹੁਤ ਆਪਾਂ ਕਹਿ ਦਈਏ, ਕਹਿਣ ਨੂੰ ਤਾਂ ਹੁਣ ਵੀ ਜਿਵੇਂ ਬਲੇਡ ਕਹਿ ਦਿੰਦੇ ਆ ਆਪਾਂ ਲੈਂਦੇ ਆ ਨਾ ਕੋਈ ਵੀ ਕੰਪਨੀ ਦਾ, ਇਹਦੇ ਵਿੱਚ ਕੀ ਸਵਾਲ ਉੱਠਦਾ, ਕਟਰ ਲੈਂਦੇ ਆ ਤਾਂ ਵੀ ਉੱਥੇ ਇਹੀ ਗੱਲ ਉੱਠਦੀ ਆ ਬਾਈ ਬਲੇਡ ਕਿਹੜੇ ਆ ਜੀ, ਬਿੱਟ ਵਾਲੇ ਆ।
ਇਹ ਤਾਂ
ਬਾਕੀ ਇਹ ਵੀਰ ਉਹਨਾਂ ਤੋਂ ਆਪਾਂ ਗੱਲ ਕਰਦੇ ਆ। ਵੀਰੇ, ਜਿਹੜਾ ਹੁਣ ਬਿੱਟ ਦਾ ਅੱਜ ਕੱਲ੍ਹ ਬਹੁਤ ਰੌਲਾ ਮੰਨ ਲਓ।
ਇਹ ਕੀ ਹੈ ਨਾ ਜੀ, ਸਾਰੇ ਜਿੰਨੇ ਵੀ ਮੱਕੀ ਦੇ ਕਟਰ ਦਾ ਬਲੇਡ ਬਣਾਉਂਦੇ, ਕਹੀ ਹਰੇਕ ਜਾਂਦਾ, ਬਿੱਟ ਲਾਉਂਦਾ ਕੋਈ ਨਹੀਂ। ਉਹ ਤਾਂ ਫਿਰ ਚੱਲੇ ਤੇ ਹੀ ਪਤਾ ਲੱਗਦਾ ਵੀ ਬਿੱਟ ਵਾਲਾ ਹੈ ਜਾਂ ਨਹੀਂ ਹੈ।
ਅੱਛਾ ਜੀ। ਜੀ ਹਾਂ, ਚੱਲੇ ਤੇ ਅਸਲੀ ਗੱਲ ਤਾਂ ਚੱਲੇ ਤੇ ਜੀ।
ਅਸਲੀ ਆਪਾਂ ਇਹ ਈ ਐਨ ਇਕੱਤੀ ਦੇ ਮਟੀਰੀਅਲ ਚੋਂ ਬਣਾ ਰਹੇ ਹਾਂ।
ਜੀ
ਕੋਈ ਵੀ ਜਿੰਨਾ ਮੱਕੀ ਦੇ ਬਲੇਡ ਬਣਾ ਰਹੇ ਨੇ ਕਟਰ ਦੇ, ਈ ਐਨ ਇਕੱਤੀ ਮਟੀਰੀਅਲ ਨਹੀਂ ਲਾ ਰਿਹਾ। ਛੇ ਐਮ ਐਮ ਦੀ ਮੋਟਾਈ ਹੈ, ਬਾਈ ਇੰਚੀ ਇਹਦਾ ਸਾਈਜ਼ ਹੈ, ਤੇ ਆਪਾਂ ਬਿੱਟ ਲਾ ਕੇ ਬਣਾਇਆ ਹੋਇਆ।
ਜੀ ਜੀ।
ਅਗਲਾ ਚਲਾ ਕੇ ਚੈੱਕ ਕਰੇ, ਚਲਾਉਣ ਤੋਂ ਬਾਅਦ ਅਗਲਾ ਦੱਸੂ। ਸਾਡੀ ਗੱਲਾਂ ਨੇ ਘੱਟ ਚੱਲਣਾ ਮਾਲ ਨੇ।
ਵੀ ਮੰਨ ਲਓ ਜਿਹੜੇ ਮਰਜ਼ੀ ਕਟਰ ਨੂੰ ਲਾ ਲਈਏ, ਸਾਰਿਆਂ ਨੂੰ ਇੱਕੋ ਬਲੇਡ ਲੱਗਦਾ ਜੀ।
ਮੈਂ ਮੈਂ ਕਿਹਾ ਇੱਕੋ ਹੀ ਲੱਗੂਗਾ ਜੀ।
ਬਾਕੀ ਜਿਹੜੀ ਬਿੱਟ ਆ, ਵੀਰ ਉਹਨਾਂ ਨੇ ਗੱਲ ਕਰੀ ਹੈ ਨਾ ਵੀ ਆਹ ਲੱਗੀ ਹੋਈ ਹੈ ਬਿੱਟ,
ਉਹ ਦਿਖਦੀ ਹੈ ਜੀ ਬਿੱਟ ਲੱਗੀ ਹੋਈ,
ਆਹ ਲੱਗੀ ਹੋਈ ਮਨਿੰਦਰ ਬਾਈ, ਇਹ ਲੱਗੀ ਹੋਈ ਹੈ ਬਿੱਟ। ਵੀ ਇਹਦੀ ਫਿਰ ਗਾਰੰਟੀ ਵਾਰੰਟੀ ਜੀ ਕੋਈ ਫੁੱਲ ਗਾਰੰਟੀ ਹੈ ਜੀ?
ਗਰੰਟੀ ਪੂਰੀ ਹੈ ਜੀ। ਸੀਜ਼ਨ 'ਚ ਅਗਲਾ ਕੋਈ ਕਹਿ ਦੇ ਬਿੱਟ ਵਾਲਾ ਨਹੀਂ ਹੈਗਾ, ਸਾਬਤ ਕਰਦੇ, ਲੱਖ ਰੁਪਇਆ ਮੋੜਾਂਗੇ।
ਅੱਛਾ ਜੀ। ਇਹਦੀ ਕੀਮਤ ਕਿੰਨੀ ਹੈ ਜੀ ਬਲੇਡ ਦੀ?
ਇਹ ਆਪਾਂ ਨੂੰ ਆਮ ਕਿਸਾਨ ਭਰਾਵਾਂ ਨੂੰ ਇਹ ਸਤਾਰਾਂ ਤੋਂ ਅਠਾਰਾਂ ਸੌ ਰੁਪਏ ਦੀ ਰੇਂਜ 'ਚ ਮਿਲ ਜੂਗਾ।
ਸਤਾਰਾਂ ਅਠਾਰਾਂ ਸੌ ਦੀ ਰੇਂਜ 'ਚ।
ਹਾਂਜੀ, ਆਮ ਤੁਸੀਂ ਕੰਪਨੀਆਂ ਦਾ ਰੇਟ ਸੁਣਿਆ ਹੀ ਹੋਊ ਬਿੱਟ ਵਾਲਾ ਕਿੰਨੇ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਮਹਿੰਗਾ ਮਿਲਦਾ ਜੀ, ਬਹੁਤ ਲੁੱਟ ਹੁੰਦੀ ਹੈ ਇਹ ਮਾਮਲੇ ਦੇ ਵਿੱਚ।
ਹਾਂ,
ਪਰ ਵੀਰ ਉਹਨਾਂ ਜਿਹੜਾ ਬਲੇਡ ਆ ਨਾ, ਬਿੱਟ ਵਾਲਾ ਬਲੇਡ ਕਹਿ ਦਿੰਦੇ ਆਪਾਂ, ਸਤਾਰਾਂ ਅਠਾਰਾਂ ਸੌ ਦੀ ਰੇਂਜ 'ਚ ਬਲੇਡ ਆ ਇਹਨਾਂ ਕੋਲੇ।
ਜਿਹੜੇ ਮੇਰੇ ਵੀਰ ਨੇ ਨਾ ਮੱਕੀ ਵਾਲੇ ਕਟਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੋਵੇ ਤਾਂ ਜਰਮਨ ਸਟੀਲਸ ਨਾਲ ਕਨੈਕਟ ਕਰ ਲਵੇ। ਬਾਕੀ ਆਪਾਂ ਦੇਖੀਏ ਪੱਤੀਆਂ ਦੇ।
ਇਸ ਤੋਂ ਬਿਨਾ, ਹਾਂ, ਇਹ ਤੋਂ ਬਿਨਾ ਆਪਣੇ ਕੋਲੇ ਰੋਟਾਵੇਟਰ ਬਲੇਡ ਤੇ ਕਲਟੀਵੇਟਰ ਦੇ ਫਾਲੇ, ਉਹ ਆਪਾਂ ਬਿਲਕੁਲ ਸਪੈਸ਼ਲ ਮਟੀਰੀਅਲ ਚੋਂ ਤਿਆਰ ਕਰਦੇ ਹਾਂ। ਆਜੋ ਦਿਖਾਈਏ ਤੁਹਾਨੂੰ।
ਜੀ, ਆਜੋ ਦੇਖੀਏ ਜੀ ਫਿਰ। ਬਾਹਰ ਨੂੰ ਚੱਲੀਏ ਇੱਧਰ?
ਹਾਂ,
ਅੰਦਰ ਚੱਲ ਜਾਓ ਵੀਰੇ ਤੁਸੀਂ। ਇੱਥੇ ਤੇ ਸ਼ੁਰੂ ਕਰ, ਇੱਧਰ ਸ਼ੁਰੂ ਕਰ ਲਓ।
ਇਹ ਜਿਵੇਂ ਕਿ ਸੁਪਰ ਸੀਡਰ ਦੇ ਵਿੱਚੋਂ ਨਵੀਂ ਮਸ਼ੀਨਰੀ ਸੁਪਰ ਸੀਡਰ ਆ ਰਹੀ ਹੈ।
ਜੀ, ਬਲੇਡ ਆ ਗਏ ਸੁਪਰ ਸੀਟਰ ਦੇ।
ਇਹਦੇ ਸੁਪਰ ਸੀਡਰ ਦੇ ਸਾਰੇ ਮਾਡਲ ਆਪਣੇ ਕੋਲ ਬਣ ਰਹੇ ਨੇ, ਜਿੰਨੇ ਵੀ ਤਰ੍ਹਾਂ ਦੇ ਸੁਪਰ ਸੀਡਰ ਨੇ।
ਜੀ ਜੀ ਜੀ
ਕੋਈ ਐਲ ਸੀ ਮਾਡਲ ਲਾਂਦਾ, ਕੋਈ ਜੇ ਐਫ ਲਾਂਦਾ।
ਹਾਂਜੀ ਹਾਂਜੀ ਹਾਂਜੀ
ਆਪਣੇ ਕੋਲ ਸਾਰੇ ਤਰ੍ਹਾਂ ਦੇ ਪੂਰੇ ਟਾਈਟੇਨੀਅਮ ਦਾ ਮਾਲ ਲਾਉਂਦੇ ਆਪਾਂ, ਬੋਰਨ ਤੋਂ ਵੀ ਉੱਪਰ ਪੂਰਾ।
ਜੀ। ਇਹ ਕਿੰਨੇ, ਇਹਦੇ ਕਿੰਨੇ ਸੀਜ਼ਨਾਂ ਦੀ ਗਾਰੰਟੀ ਦਿੰਦੇ ਹੋ ਵੀਰੇ ਫਿਰ ਤੁਸੀਂ ਸੁਪਰ ਸੀਟਰ ਦੀ?
ਇਹਦੀ ਕਿੱਲਿਆਂ ਦੀ ਹੈ, ਜਿੱਦਾਂ ਆਪਣਾ ਹੁਣ ਆਪਣਾ ਕਹਿੰਦਾ ਸੌ ਕਿੱਲੇ ਬੀਜਦਾ, ਕੋਈ ਕਹਿੰਦਾ ਪੰਜਾਹ ਬੀਜਦਾ, ਆਪਣਾ ਡੇਢ ਸੌ ਪਲੱਸ ਦਾ ਰਿਜ਼ਲਟ ਹੈ।
ਜੀ,
ਜਰਮਨ ਸਟੀਲ ਬੀਜੂਗਾ ਜਰਮਨ ਸਟੀਲ ਦਾ
ਡੇਢ ਸੌ ਕਿੱਲਾ ਪਲੱਸ ਮੰਨ ਲਓ। ਠੀਕ ਹੈ ਜੀ।
ਸੁਪਰ ਸੀਡਰ ਚਲਾ ਕੇ।
ਇਹ ਸੁਪਰ ਸੀਟਰ ਦੀਆਂ ਆ ਗਈਆਂ ਜੀ।
ਹਾਂਜੀ, ਇਹ ਤੋਂ ਬਾਅਦ ਇਹ ਜਿਹੜੇ ਗੰਨੇ ਦੀ ਮਸ਼ੀਨ ਤੇ ਵੀਡਰ ਚੱਲਦੇ ਨੇ ਗੰਨਾ ਬਿਜਾਈ ਲਈ, ਬਾਹਰਲੀ ਸਟੇਟਾਂ ਦੇ ਵਿੱਚ ਵੀਡਰ, ਉਹਨਾਂ ਦੇ ਬਲੇਡ ਨੇ ਇਹ।
ਜੀ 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 ਹਾਂਜੀ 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 ਠੀਕ ਹੈ ਜੀ।
ਕੁਛ ਐਕਸਪੋਰਟ ਹੋ ਰਹੇ ਨੇ, ਆਪਣੇ ਮਾਡਲ ਬਾਹਰ ਜਾ ਰਹੇ ਨੇ ਵਿਦੇਸ਼ਾਂ 'ਚ, ਉਹ ਮਾਡਲ ਬਣਾਉਂਦੇ ਆ।
ਜੀ ਜੀ ਜੀ।
ਇਹ ਤੋਂ ਬਿਨਾਂ ਆ ਗਈ ਆਪਣੀ ਕਲਟੀਵੇਟਰ ਦੀ ਰੇਂਜ, ਫਾਲੇ ਆਪਣੇ, ਜਿਵੇਂ ਕਿ ਕਲਟੀਵੇਟਰ।
ਇਹ ਆ ਗਏ ਫਾਲੇ ਆਪਣੇ। ਜੀ। ਇਹਨੇ ਤਾਂ ਬਈ ਡਿਜ਼ਾਈਨਿੰਗ ਬਹੁਤ ਸੋਹਣੀ ਕਰੀ ਹੋਈ ਤੁਸੀਂ।
ਇਹ ਆਪਣੇ ਕੁਛ ਮਾਲ ਇਹ ਐਕਸਪੋਰਟ ਕੁਆਲਿਟੀ ਦਾ, ਇਹ ਐਲ ਟੈਂਪਰ ਹੁੰਦਾ।
ਅੱਛਾ ਜੀ। ਜੀ।
ਇਹ ਜਿਵੇਂ ਆਮ ਫਾਲਾ ਤੁਸੀਂ ਵਰਤ ਲਓ, ਉਹ ਤੋਂ ਦੁੱਗਣਾ ਚੱਲੂਗਾ।
ਅੱਛਾ ਜੀ।
ਕਈ ਤਾਂ ਜਿਹੜਾ ਸਾਡਾ ਹੈਵੀ ਵਾਲਾ ਫਾਲਾ ਪਾ ਕੇ ਅਗਲਾ ਕਹਿੰਦਾ ਤਿੰਨ ਸਾਲ ਨਿਸਾ ਹੈ, ਜਿਹਦੇ ਕੋਲ ਪੰਦਰਾਂ ਤੋਂ ਵੀਹ ਕਿੱਲੇ ਦੀ ਵਹਾਈ
ਜੀ। ਅੱਛਾ ਜੀ, ਮੁੜ ਕੇ ਪਾ ਕੇ ਭੁੱਲੇ ਜਾਂਦੇ ਹੋ ਬਾਕੀ।
ਭੁੱਲੇ ਜਾਂਦਾ ਅਗਲਾ।
ਬਾਕੀ ਇਹ ਵੀ ਸਾਰੀਆਂ ਕੁਆਲਿਟੀਆਂ ਨੇ ਨਾ ਜੀ।
ਇਹ ਤੋਂ ਬਿਨਾਂ ਆਪਣੇ ਕੋਲੇ ਰੂਟਾਵੀਟਰ ਦਾ ਬਲੇਡ ਦੀ ਸਾਰੀ ਰੇਂਜ ਹੈ, ਚਾਹੇ ਉਹ ਮੈਸ਼ੀਓ ਦਾ, ਨਿਊ ਹੋਲੈਂਡ ਦਾ, ਸਾਰੇ ਸਾਈਜ਼, ਸਾਰੇ ਡਿਜ਼ਾਈਨ ਸਾਰੇ ਉਪਲਬਧ ਨੇ ਆਪਣੇ ਕੋਲੇ।
ਅੱਛਾ ਜੀ। ਜੀ
ਜਿੰਨੇ ਵੀ ਬਾਹਰ ਜਾ ਰਹੇ ਨੇ, ਹੋਰ ਬਾਹਰ ਦੇ ਐਕਸਪੋਰਟ ਦੇ ਸਾਈਜ਼ ਨੇ, ਉਹ ਵੀ ਸਾਰੇ ਆਪਣੇ ਕੋਲੇ ਅਵੇਲੇਬਲ ਨੇ, ਆਪਾਂ ਆਪ ਬਣਾ ਰਹੇ ਹਾਂ।
ਜੀ। ਬਾਕੀ ਬਾਕੀ ਕੁਆਲਿਟੀ ਦਾ ਵੀ ਬਹੁਤ ਫਰਕ ਆ। ਰਾਂ ਤੇ ਕਲਰ ਇਹ ਦੇਖੋ ਪਹਿਲਾਂ ਤੁਸੀਂ ਕਿੰਨਾ ਪਿਆਰਾ ਲੱਗਦਾ ਵੀ ਹਰੇਕ ਤਰ੍ਹਾਂ ਦਾ ਬਲੇਡ ਪਿਆ, ਜਿਹੜਾ ਵੀ ਜਿਹੜੀ ਕੰਪਨੀ ਦਾ ਲੱਗਦਾ ਉਹ ਜੇ ਉਹੀ ਦਿੰਦੇ।
ਕਲਰ ਜਿਹੜੇ ਵੀ ਜੇ ਜਿੰਨੇ ਤਰ੍ਹਾਂ ਦੇ ਰੂਟਾਵੀਟਰ ਬਣ ਰਹੇ ਨੇ, ਉਹਨਾਂ ਦੇ ਵਿੱਚ ਹਰੇਕ ਤਰ੍ਹਾਂ ਦਾ ਆਪਣੇ ਕੋਲੇ ਬਲੇਡ ਅਵੇਲੇਬਲ ਹੈ।
ਜੀ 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 ਜੀ
ਸਾਰੀ ਪ੍ਰੋਡਕਟਸ ਆਪਣੇ ਇਨ ਹਾਊਸ ਬਣਦੀਆਂ ਨੇ, ਆਪਣੇ ਅੰਦਰ ਹੀ ਸਾਰਾ ਕੁਝ ਹੁੰਦਾ।
ਜੀ।
ਹਾਰਡਨਿੰਗ, ਟੈਂਪਰਿੰਗ, ਪੇਂਟ, ਸਭ ਕੁਝ ਆਪਣੇ ਇਨ ਹਾਊਸ ਆ।
ਅੱਛਾ, ਮਤਲਬ ਕੰਪਨੀ ਦੇ ਇੱਕੋ ਜਗ੍ਹਾ ਸਾਰਾ ਸਿਸਟਮ ਤਿਆਰ ਹੁੰਦਾ ਜੀ।
ਇਹ ਇੱਕੋ ਜਗ੍ਹਾ ਸਾਰਾ ਕੁਝ ਹੁੰਦਾ, ਆਪਣਾ ਬਾਹਰੋਂ ਕੁਝ ਨਹੀਂ ਜੀ।
ਜੀ
ਇਕੱਲੇ ਇਕੱਲੇ ਮਾਲ ਦੀ ਟੈਸਟਿੰਗ ਹੁੰਦੀ ਹੈ, ਅਸੀਂ ਟੈਸਟ ਰਿਪੋਰਟ ਨਾਲ ਦਿੰਦੇ ਹਾਂ ਜੀ।
ਜੀ।
ਅਸੀਂ ਗਰੰਟੀ ਕਰਦੇ ਹਾਂ ਜੀ ਮਾਲ ਦੀ।
ਅੱਛਾ ਜੀ।
ਸਾਨੂੰ ਅੱਠ ਸਾਲ ਹੋ ਗਏ ਮੋਟਰ ਦਾ ਕੰਮ, ਕੋਈ ਇਹ 'ਚ ਕੰਪਲੇਂਟ ਨਹੀਂ ਹੈਗੀ।
ਜੀ
ਕੰਪਨੀ ਬਾਕੀ ਨਾਲ ਵੱਧ ਚੱਲ ਰਿਹਾ ਜੀ। ਇਹ ਲੋਕ ਆਪ ਆ ਕੇ ਕਹਿ ਰਹੇ ਨੇ, ਅਸੀਂ ਨਹੀਂ ਕਹਿੰਦੇ ਹੈਗੇ।
ਜੀ। ਇਹ ਸਹੀ ਗੱਲ ਹੈ ਜੀ।
ਜਦੋਂ ਫਾਰਮਰ ਆ ਕੇ ਸਾਨੂੰ ਰਿਪੋਰਟ ਦਿੰਦਾ ਨਾ ਜੀ, ਤੁਹਾਡਾ ਮਾਲ ਵਧੀਆ ਚੱਲਿਆ, ਬਾਕੀ ਨਾਲ ਅਸੀਂ ਚੇਂਜ ਕੀਤਾ ਸੀਗਾ, ਮਤਲਬ ਆਪਣੇ ਆਪ ਨੂੰ ਸੈਟੀਸਫੈਕਸ਼ਨ ਹੁੰਦੀ ਹੈਗੀ ਹੈ।
ਜੀ ਜੀ ਜੀ। ਹਾਂਜੀ ਹਾਂਜੀ। ਬਾਕੀ ਰਿਪੋਰਟ ਤਾਂ ਫੀਲਡ 'ਚੋਂ ਹੀ ਮਿਲਣੀ ਹੈ ਜੀ।
ਅਸੀਂ ਹਮੇਸ਼ਾ ਅਸੀਂ ਕੁਆਲਿਟੀ ਦਾ ਕੰਮ ਹੀ ਕਰਦੇ ਹਾਂ ਜੀ, ਇਹ ਦੂਜਾ ਕੰਮ ਹੀ ਨਹੀਂ ਕਰਦੇ ਹੈਗੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਪ੍ਰੋਡਕਟ ਸਿਰਫ ਕੁਆਲਿਟੀ ਬਣਾਉਂਦੇ ਹਾਂ ਅਸੀਂ।
ਹਾਂਜੀ, ਕੁਆਲਿਟੀ ਨੇ ਚੱਲਣਾ ਜੀ।
ਕੁਆਲਿਟੀ ਨਾਲ ਚੱਲਣਾ ਜੀ, ਗੱਲਾਂ ਨਾਲ ਨਹੀਂ ਚੱਲਣਾ ਜੀ, ਮਾਲ ਤੇ ਮਟੀਰੀਅਲ ਨਾਲ ਚੱਲਣਾ ਜੀ।
ਜੀ। ਨਾ ਜੀ ਨਾ।
ਅੱਛਾ ਬਣਾਉਂਦੇ ਹਾਂ ਅਸੀਂ।
ਜੀ ਜੀ
ਕੋਈ ਸਾਡੇ ਕੋਲ ਸਸਤੇ ਵਾਲਾ ਆਉਂਦਾ, ਅਸੀਂ ਮਨਾ ਕਰ ਦਿੰਦੇ ਹਾਂ, ਅਸੀਂ ਨਹੀਂ ਕਰਦੇ, ਅਸੀਂ
ਜੀ
ਅਸੀਂ ਡੀਲ ਹੀ ਨਹੀਂ ਕਰਦੇ
ਅਸੀਂ ਡੀਲ ਨਹੀਂ
ਜੀ।
ਸਸਤੇ ਵਾਲੇ।
ਕਰਦੇ ਜੀ।
ਮੰਨ ਲਓ ਵੀਰੇ ਹੁਣ ਜਿਵੇਂ ਆਪਣੇ ਐਮਪੀ ਮੱਧ ਪ੍ਰਦੇਸ਼ 'ਚ, ਆਪਣੇ ਉੱਤਰਾਖੰਡ ਹੋ ਗਿਆ, ਯੂਪੀ ਹੋ ਗਿਆ, ਇਹਨਾਂ ਦੇ ਵਿੱਚ ਵੀ ਆਪਣੇ ਇਹ ਇਹ ਸਿਸਟਮ ਦੇ ਵੀ ਡੀਲਰ ਹੈਗੇ ਆ ਫਿਰ
ਹਾਂਜੀ, ਹੈ
ਇਹ ਇਹ ਸਾਰੇ ਕਿਤੇ,
ਫਾਲੇ ਫੂਲੇ?
ਸਾਡਾ
ਇਕੱਲੇ ਇਕੱਲੇ ਇੰਡੀਆ ਭਾਰਤ 'ਚ ਹੀ ਨਹੀਂ, ਆਪਣੇ ਵਿਦੇਸ਼ਾਂ 'ਚ ਵੀ ਆਪਣੇ ਡੀਲਰ ਨੇ।
ਵਿਦੇਸ਼ਾਂ ਜਾ ਰਹੇ ਡੀਲਰ ਨੇ
ਜੀ, ਵਿਦੇਸ਼ਾਂ 'ਚ ਵੀ ਸਮਾਨ ਜਾਂਦਾ ਜੀ ਆਪਣਾ।
ਹਾਂ ਜੀ ਹਾਂ।
ਆਪਣਾ, ਸਾਊਥ ਸਾਰਾ ਮਾਲ ਜਾ ਰਿਹਾ ਆਪਣਾ, ਆਪਣਾ ਐਕਸਪੋਰਟ ਵੀ ਹੋ ਰਿਹਾ ਹੈਗਾ ਜੀ।
ਜੀ ਜੀ ਜੀ
ਇਹ ਸਾਰੇ ਫਾਲੇ, rotavator blade, power tiller blade ਅਸੀਂ ਐਕਸਪੋਰਟ ਵੀ ਕਰ ਰਹੇ ਹਾਂ ਔਰ all over India, pan India supply ਹੈਗੀ ਆਪਣੀ।
ਜੀ ਜੀ ਜੀ। ਠੀਕ ਹੈ ਜੀ, thank you ਜੀ। ਕੱਟ ਕਰ ਦੇ ਮਾੜਾ ਜਿਹਾ ਉੱਥੇ ਵੀਰ ਉਹਨਾਂ ਦਾ ਨਾ ਨੰਬਰ ਨੂੰ ਇੱਕ ਵਾਰ ਇਹਨਾਂ ਦੇ ਬੁਲਾ। ਬਾਕੀ ਜਿਵੇਂ ਨਾ ਪੁਰਾਣੀਆਂ ਮਸ਼ੀਨਾਂ, ਅੱਜ ਕੱਲ੍ਹ ਕੀ ਆ ਵੀ ਜੇ ਆਪਾਂ ਦੂਰ ਨੇੜੇ ਕਿਤੇ ਜਾਣੀ ਹੁੰਦੀ ਹੈ ਮਸ਼ੀਨ ਨਾ, ਆਪਾਂ ਪੁਲੀਆਂ ਚੇਂਜ ਕਰਦੇ ਆ, ਉਹਦੇ ਪੁਲੀ ਚੇਂਜ ਕਰਨ ਦੀ ਵੀ ਤੁਹਾਨੂੰ ਹੁਣ ਲੋੜ ਨਹੀਂ। ਜਰਮਨ ਸਟੀਲ ਆ ਜਿਹੜੀ ਆ ਨਾ, ਇਹਨਾਂ ਦੇ ਬਈ ਚਾਰ ਗੇਰੀ ਮਸ਼ੀਨ ਆ ਜਿਹੜੀ ਆਪਾਂ ਪੰਜ ਕਰਵਾਉਣੀ ਆ ਵੀਰੇ ਫਿਰ।
ਉਹ ਚਾਰ ਗੇਰੀ ਤੋਂ ਪੰਜ ਗੇਰੀ ਜਿੰਨੇ ਜਿੰਨਾ ਵੀ ਉਹਦਾ ਗੇਅਰ ਦਾ ਸਮਾਨ ਹੈ, ਉਹ ਆਪਣੇ ਕੋਲ ਉਪਲਬਧ ਹੈ।
ਜੀ ਜੀ
ਆਪਣੇ ਵੀਰ ਨੇ ਐਮ ਐਸ ਐਨ ਇੰਜੀਨੀਅਰਿੰਗ ਵਾਲੇ, ਉਹ ਸਾਡੇ ਨਾਲ ਉਹਨਾਂ ਦਾ ਟਾਈ ਅਪ ਹੈ।
ਜੀ ਜੀ
ਘਰ ਬੈਠੇ ਹੀ ਤੁਸੀਂ ਸਾਨੂੰ ਫੋਨ ਕਰੋ, ਜਿੱਥੇ ਵੀ ਤੁਹਾਡੀ ਕਮੈਨ ਹੈ, ਚਾਰ ਗੇਰੀ ਤੋਂ ਪੰਜ ਗੇਰੀ ਕਰਾਣੀ ਹੈ, ਤੁਹਾਡੇ ਘਰੇ ਆ ਕੇ ਚਾਰ ਤੋਂ ਪੰਜ ਗੇਰੀ ਕਰ ਦਾਂਗੇ।
ਜੀ ਜੀ। ਇਹ ਪੂਰੇ ਆਲ ਇੰਡੀਆ ਦੇ ਵਿੱਚ ਆ ਕਿ ਪੰਜਾਬ ਪੰਜਾਬ 'ਚ ਆ?
ਆਲ ਇੰਡੀਆ, ਆਲ ਇੰਡੀਆ ਦੇ ਵਿੱਚ ਜਿੱਥੇ ਵੀ ਚਾਰ ਗੇਰੀ ਤੋਂ ਫੋਰ ਬਾਈ ਫੋਰ ਕਰਾਣੀ ਹੈ, ਚਾਰ ਗੇਰੀ ਤੋਂ ਪੰਜ ਗੇਰੀ ਕਰਾਣੀ ਹੈ, ਵਿਸ਼ਾਲ ਟਾਈਪ ਗੇਅਰ ਲਵਾਉਣਾ, ਘਰ ਬੈਠੇ ਤੁਹਾਡੇ ਚਾਰ ਗੇਰੀ ਕਰ ਦਾਂਗੇ, ਫੋਰ ਬਾਈ ਫੋਰ ਗੇਅਰ ਲਾ ਦਾਂਗੇ, ਪੂਰਾ ਘਰ ਬੈਠੇ ਕੰਮ ਹੋਊਗਾ।
ਜੀ ਜੀ। ਇਹ ਬਾਈ ਜਮੀ ਹੈ ਨਾ ਸੌਖਾ ਕੰਮ ਹੋ ਗਿਆ। ਨਹੀਂ ਮੈਂ ਕਈ ਆਪਾਂ ਨੂੰ ਕਈ ਹੈ ਨਾ ਵੀਰਾਂ ਦੇ ਫੋਨ ਆਉਂਦੇ ਨੇ, ਬਾਈ ਯਾਰ ਕਮੈਨ ਸੇਲ ਕਰਨੀ ਆ ਵੀ ਪੰਜ ਗੇਅਰਾਂ ਵਾਲੀ ਲੈਣੀ ਆ। ਲਓ ਵੀਰੇ, ਇਹ ਵੀ ਤੁਹਾਡਾ ਹੱਲ ਆ ਨਾ, ਇਹ ਜਰਮਨ ਸਟੀਲ ਵਾਲਿਆਂ ਨੇ ਕਰਤਾ ਵੀ ਤੁਹਾਨੂੰ ਚਾਰ ਗੇਰੀ ਜਿਹੜੀ ਮਸ਼ੀਨ ਆ ਪੰਜ ਗੇਅਰਾਂ ਕਰਵਾਉਣੀ ਆ ਤਾਂ ਉਹਦੇ ਵਿੱਚ ਬਹੁਤ ਆਸਾਨੀ ਨਾਲ ਫੋਰ ਬਾਈ ਫੋਰ ਲਗਵਾਉਣਾ, ਉਹ ਵੀ ਵੀਰ ਉਹਨਾਂ ਕੋਲੇ ਆ ਨਾ ਵੀ ਐਮ ਐਸ ਦੀ ਟੀਮ ਆ ਜਿਹੜੀ, ਉਹਨਾਂ ਨੇ ਇਹਨਾਂ ਦਾ ਰਲ ਕੇ ਹੈ ਨਾ ਦੋਨੋਂ ਅਗਲੇ ਦੇ ਘਰੇ ਜਾ ਕੇ ਫੋਰ ਚਾਰ ਤੋਂ ਪੰਜ ਗੇਅਰ ਹੋਣਗੇ, ਫੋਰ ਬਾਈ ਫੋਰ ਲੱਗੂਗਾ, ਐਸ ਐਮ ਐਸ ਆ ਜਿਹੜੀ ਫਿਟਿੰਗ, ਬਹੁਤ ਸੋਹਣਾ ਕੰਮ ਆ ਉਹਨਾਂ ਦਾ ਵੀ।
ਜਾਂ ਫੋਰ ਬਾਈ ਫੋਰ ਕਰਾਣੀ ਹੈ, ਉਹ ਨਾਲ ਸਾਡਾ ਟਾਈ ਅਪ ਹੈ।
ਬਾਕੀ ਤੁਸੀਂ ਦੇਖਿਓ video.
ਧੰਨ ਧੰਨ
Okay sir, thank you. ਬਾਕੀ ਜਿਵੇਂ ਆਪਾਂ ਜਰਮਨ ਸਟੀਲਸ ਦਾ ਨਾ ਮਟੀਰੀਅਲ ਦੇਖਿਆ ਬਣਿਆ ਹੋਇਆ ਵੀ ਗੇਅਰ ਤੋਂ ਲੈ ਕੇ ਹਾਰਵੈਸਟਿੰਗ ਦਾ ਤਾਂ ਪੂਰਾ ਮੰਨ ਲਓ ਕੰਬਾਈਨ ਦਾ A to Z ਸਮਾਨ ਇਹਨਾਂ ਕੋਲ ਨਾ, ਗੇਅਰ ਤੋਂ ਲੈ ਕੇ ਛੋਟੀ ਛੋਟੀ ਬੁਸ਼ ਰਬੜ ਬੁਸ਼ਾਂ ਤੱਕ ਵੀ ਇਹਨਾਂ ਕੋਲ ਸਮਾਨ ਪਿਆ। ਬਾਕੀ ਜਿਵੇਂ ਅੰਕਲ ਜੀ ਉਹਨਾਂ ਨੇ ਦੱਸਿਆ ਆਪਣੇ ਫਾਲੇ ਆ ਜਿਹੜੇ ਰੂਟਾਵੀਟਰ ਦੀ ਪੱਤੀ ਹੋ ਗਈ ਜਾਂ ਸੁਪਰ ਸੀਟਰ ਦੀ ਬਲੇਡ ਹੋ ਗਈ ਹੈ ਨਾ, ਇਹ ਵੀ ਬਹੁਤ ਇਹਨਾਂ ਦੇ ਦੇਸਾਂ ਵਿਦੇਸਾਂ 'ਚ ਜਾ ਰਹੀਆਂ। ਉਹਦੇ ਬਾਅਦ ਵੀਰ ਜੀ ਆਪਣਾ ਨੰਬਰ ਕੋਈ ਐਡਰੈਸ ਕੋਈ?
ਹਾਂ ਜੀ, ਨੰਬਰ ਆਪਣਾ ਸਤਾਨਵੇਂ ਅੱਠ ਸੌ ਦੋ ਟ੍ਰਿਪਲ ਜ਼ੀਰੋ ਛਿਆਨਵੇਂ।
ਜੀ ਜੀ
ਕੋਈ ਵੀ ਫਾਰਮਰ ਵੀਰ ਹੋਵੇ ਜਾਂ ਕਿਸੇ ਵੀ ਕੋਈ ਵੀ ਦੁਕਾਨਦਾਰ ਵੀਰ ਹੈ, ਕਿਸੇ ਨੇ ਆਪਣੇ ਨਾਲ ਜੁੜਨਾ, ਇੱਕ ਵਾਰ ਕੰਟੈਕਟ ਕਰ ਸਕਦਾ।
ਜੀ ਜੀ ਜੀ
ਜਿੱਦਾਂ ਕੋਈ ਫਾਰਮਰ ਹੈ, ਕਿਸੇ ਨੂੰ ਕਿਸੇ ਬਾਹਰਲੀ ਸਟੇਟ 'ਚ ਵੀ ਕਿਸੇ ਗੇਅਰ ਦੀ ਲੋੜ ਪੈ ਗਈ ਹੋਰ ਹੈ, ਫੋਨ 'ਤੇ ਸੰਪਰਕ ਕਰੋ।
ਜੀ।
ਅਸੀਂ ਨੇੜ ਅਸੀਂ ਅਸੀਂ ਨੇੜਲੇ ਡੀਲਰ ਦਾ ਪਹਿਲਾਂ ਤਾਂ ਨੰਬਰ ਦਵਾਂਗੇ।
ਹੋਮ ਡਿਲ ਪਾਰਸਲ ਵੀ ਕਰ ਦਿੰਦੇ ਹੋ? ਜੀ, ਮਤਲਬ ਕੋਸ਼ਿਸ਼ ਕਰੂੰਗੇ ਵੀ ਨੇੜੇ ਹੀ ਸਰ ਜਵੇ ਜੇ।
ਜੇ ਕੋਈ ਨੇੜੇ ਹੀ ਸਰ ਜਾਵੇ, ਜੇ ਕੋਈ ਡੀਲਰ ਸਾਡਾ ਨੇੜੇ ਨਾ ਹੋਇਆ ਤਾਂ ਅਗਲਾ ਮੈਨੂੰ ਕਾਲ ਕਰੇ, ਅਸੀਂ ਆਪਾਂ ਉਹਨਾਂ ਨੂੰ ਕੋਰੀਅਰ ਵੀ ਕਰਾ ਦਾਂਗੇ।
ਜੀ
ਜੋ ਵੀ ਪਾਰਟਸ ਜਿੱਦਾਂ ਕਰਤਾਰ ਡੀਲਕਸ ਦੇ ਜਾਂ ਪ੍ਰੀਤ ਫਾਈਵ ਸਪੀਡ ਦੇ ਗੇਅਰ ਬਾਹਰ ਵਾਲੀ ਕਮੈਨ ਵਾਲਿਆਂ ਨੂੰ ਨਹੀਂ ਉਪਲਬਧ ਹੁੰਦੇ, ਮੇਰੇ ਇਹ ਵਾਲੇ ਨੰਬਰ ਤੇ ਕਾਲ ਕਰਕੇ ਤੁਸੀਂ ਇੱਕ ਵਾਰ ਗੱਲ ਕਰ ਲਓ, ਆਪਾਂ ਤੁਹਾਨੂੰ ਬਾਹਰ ਵੀ ਆਪਾਂ ਉਪਲਬਧ ਕਰਾ ਦਾਂਗੇ।
ਜੀ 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 ਹਾਂਜੀ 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 ਬਾਕੀ ਨਾ ਵੀਰ ਉਹਨਾਂ ਦਾ ਇਹ ਹਨਾ ਵੀ ਜਰਮਨ ਸਟੀਲਸ ਦੀ ਜਿੱਥੇ ਵੀ ਤੁਹਾਨੂੰ ਕਿਤੇ ਵੀ ਸਮਾਨ ਦੀ ਲੋੜ ਆ, ਮੰਨ ਲਓ ਆਂਧਰਾ, ਕਰਨਾਟਕਾ ਹਨਾ, ਜਿੱਥੇ ਵੀ ਮੰਨ ਲਓ ਸਮਾਨ ਦੀ ਦਿੱਕਤ ਆ ਰਹੀ ਆ, ਉੱਥੇ ਤੁਸੀਂ ਇਹਨਾਂ ਦੇ ਨੰਬਰਾਂ ਤੇ ਹਨਾ ਛੋਟੀ ਜਿਹੀ ਕਾਲ ਕਰਨੀ ਆ। ਕਾਲ ਕਰਨ ਤੋਂ ਬਾਅਦ ਜੇ ਇਹਨਾਂ ਦਾ ਡੀਲਰ ਹੋਊਗਾ ਕੋਈ ਲਾਗੇ ਤਾਂ ਇਹ ਡੀਲਰ ਦਾ ਨੰਬਰ ਦੇਣਗੇ, ਨਹੀਂ ਤੁਹਾਨੂੰ ਇਹ ਕੋਈ ਨਾ ਕੋਈ ਤੁਹਾਡਾ ਹਨਾ ਹੱਲ ਜ਼ਰੂਰ ਕਰਨਗੇ।
ਹੱਲ ਜ਼ਰੂਰ ਕਰਕੇ ਦੇਵਾਂਗੇ।
ਠੀਕ ਹੈ ਵੀਰ ਜੀ, ਧੰਨਵਾਦ ਜੀ ਤੁਹਾਡਾ ਬਹੁਤ।
Thank you ਜੀ, ਧੰਨਵਾਦ ਜੀ, ਧੰਨਵਾਦ,
ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ। ਬਾਕੀ ਵੀਡੀਓ ਕਿੱਦਾਂ ਲੱਗੀ ਹੈ ਨਾ ਵੀਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜਰਮਨ ਸਟੀਲਸ ਹਾਰਵੈਸਟਿੰਗ ਬਲੇਡ ਵਗੈਰਾ ਹਨਾ ਜੋ ਵੀ ਇਹਨਾਂ ਦੇ ਇੱਕ ਵਾਰ ਵਿਜ਼ਿਟ ਕਰਿਓ ਜ਼ਰੂਰ ਆ ਕੇ। ਬਹੁਤ ਬਹੁਤ ਧੰਨਵਾਦ ਜੀ।
Thank.